ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਭਿੰਦੇ ਬਾਈਆਂ ਪਹੁੰਚ ਚੁੱਕੇ ਆ, ਪਰ ਅੱਜ ਜਿਹੜੇ ਮਹੀਆਂ ਦਿਖਾਣੀਆਂ ਲੋਕਲ ਮਾਲ ਆ, ਪਰ ਮਾਲ ਤੁਸੀਂ ਦੱਸੋਗੇ, ਆਪ ਦੱਸਣਾ ਤੁਸੀਂ ਕਮੈਂਟ ਕਰਕੇ ਕਿ ਕਿਹੋ ਜਿਹਾ ਮਾਲ ਲੈ ਕੇ ਆਂਦਾ ਬਾਈ ਉਹਨਾਂ ਨੇ। ਹਨੇਰਾ ਹੋਏਗਾ, ਪਰ ਚੀਜ਼ਾਂ ਵੀ ਅੱਜ ਸਿਰਾਂ ਦੀਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ। ਆ ਬੱਲੂ ਸਾਨੂੰ ਆ ਗਿਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਾਜੀ।
ਹੋਰ ਬੱਲੂ, ਠੀਕ ਠਾਕ ਆ?
ਬਸ ਠੀਕ ਠਾਕ ਭਾਜੀ, ਵਧੀਆ ਵਧੀਆ।
ਤੈਨੂੰ ਤਾਂ ਇੰਨੇ ਯਾਦ ਕਰਦੇ ਆ ਆਪਣੇ ਜਿਹੜੇ ਭੈਣ ਭਰਾ ਜੁੜੇ ਆ।
ਚਲੋ ਠੀਕ ਆ, ਮੇਰੇ ਭਰਾ ਨੂੰ ਬਹੁਤ ਬਹੁਤ ਮੇਰੇ ਵੱਲੋਂ ਬਹੁਤ ਧੰਨਵਾਦ ਜੀ, ਜਿਹੜੀ ਯਾਦ ਕਰਦੇ ਹੋ।
ਥੋੜਾ ਦੂਰਾ ਸਵਾਗਤ ਕਰਿਆ ਕਰੋ
ਹੋਰ ਸੁਣਾਓ ਭਾਜੀ। ਹਾਂਜੀ ਹਾਂਜੀ, ਹੋਰ ਸੁਣਾਓ।
ਵੱਧ ਕਰਿਆ ਕਰ।
ਜਿੰਨਾ ਤੈਨੂੰ ਪਸੰਦ। ਹਾਂ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਨਹੀਂ, ਵਿਚਾਰੇ ਬਹੁਤ ਵਧੀਆ ਕਮੈਂਟ ਕਰਦੇ, ਬਹੁਤ ਵਧੀਆ ਗੱਲਾਂ ਬਾਤਾਂ ਕਰਦੇ ਆ, ਬੜਾ ਬਹੁਤ ਧੰਨਵਾਦ ਜੀ।
ਕੱਲ ਪਠਾਨਕੋਟ ਗਏ, ਕਿਸੇ ਦੇ ਘਰੇ ਖਲੋਤੇ, ਉਹ ਵੀਰ ਆਇਆ ਮੱਝ ਵੇਖ, ਉਹ ਬੱਲੇ ਬੱਲੂ ਆਇਆ ਕਹਿੰਦਾ, ਪਠਾਨਕੋਟ ਕਹਿੰਦਾ ਬੱਲੂ ਆ ਗਿਆ।
ਹਾਂਜੀ, ਸਹੀ ਆ ਨਾ,
ਹਾਂਜੀ
ਹਾਂ, ਬਾਕੀ ਬੜੀ ਸੰਦੀਪ ਸਿੰਘ, ਬੜੀ ਰੱਬ ਦੀ ਕਿਰਪਾ ਆ ਜੀ।
ਐਂ ਹੀ ਆ ਬਾਈ, ਹੈ ਨਾ?
ਹਾਂਜੀ ਹਾਂਜੀ।
ਹਾਂਜੀ, ਹੋਰ ਸੁਣਾਓ ਭਾਜੀ, ਠੀਕ ਠਾਕ ਜੋ?
ਬਸ ਮੇਰਾ ਮੇਰਾ ਜੀ।
ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਸਾਡੇ ਵੱਲੋਂ ਪਿਆਰ ਭਰੀ। ਹੋਰ ਸੁਣਾਓ?
ਚਲੋ ਮੇਰੇ ਹੀ ਹਨੇਰਾ ਹੋ ਗਿਆ ਹਾਂਜੀ ਹਾਂ, ਹਾਂਜੀ ਹਾਂ।
ਵੇਖੋ ਭਾਜੀ, ਮਜਬੂਰੀ ਬੜੀ ਹੁੰਦੀ ਆ ਤੇ ਆਪਾਂ ਸਾਡੀਆਂ ਕਿਹੜੀਆਂ ਮੈਂ ਨੂੰ ਕੋਈ ਟਾਈਮ ਬਾਜ਼ਾਰ ਲੱਗਾ, ਭਾਵੇਂ ਹੋਰ ਘੰਟਾ ਲੇਟ ਬਣ ਜਾਂਦੀ ਤੇ ਕੋਈ ਚਿੰਤਾ ਵਾਲੀ ਗੱਲ ਨਹੀਂ ਸੀ।
ਪਰ ਅੱਜ ਮੈਂ ਫੁਲਕਾਰੀਆਂ ਤੁਸੀਂ ਮੈਂ
ਮੈਂ ਭਾਜੀ ਅੱਜ ਨਾ ਮੈਂ ਕਿਹਾ ਵੀ ਮੈਂ ਵੀ ਸ਼ੌਂਕ ਪੂਰਾ ਕਰ ਲਾਂ। ਅੱਛਾ, ਮੈਂ ਨਹੀਂ
ਅੱਗੇ ਪਾਈਆਂ ਨਹੀਂ ਕਿਤੇ?
ਨਹੀਂ ਨਹੀਂ, ਅੱਗੇ ਅੱਗੇ ਨਹੀਂ ਭਈਆ,
ਅੱਗੇ ਕਦੇ ਪਾਈਆਂ
ਪੱਕੀ ਗੱਲ ਆ,
ਅੱਜ ਹੀ ਭਈਆ ਭਾਜੀ ਆ।
ਭਾਜੀ, ਪਾਉਣ ਵਾਲੀਆਂ ਚੀਜ਼ਾਂ ਤੇ ਪੈਂਦੀਆਂ,
ਚੀਰਾਂ
ਵਾਕਈ ਗੱਲ ਸਹੀ,
ਠੀਕ
ਵਾਲੇ ਭਾਜੀ ਭਈਆ।
ਸਹੀ ਗੱਲ, ਸਹੀ ਗੱਲ ਹੈ।
ਆ ਨਾ ਗੱਲ? ਅੱਛਾ ਭਾਜੀ ਵੇਖੋ, ਗੱਲ ਇਹ ਆ ਵੀ ਮੱਝਾਂ ਬੜੀਆਂ ਬੜੀਆਂ ਜ਼ਬਰਦਸਤ ਨੇ ਆ।
ਹਾਂਜੀ
ਮੈਂ 20 ਸਿਰ ਦੀ ਮਾਲਕ ਵਾ। ਅੱਜ ਰਾਤ ਇਹਨੇ ਸੂਈ ਸੀ 1:30 ਵਜੇ, ਹਨੇਰੇ ਜੇਰ ਸੁੱਟੀ ਆ।
ਹਾਂਜੀ। ਅੱਛਾ,
7 ਕਿਲੋ ਬੋਲਾ ਮਹੀਂ ਦਾ ਮੈਂ ਕੱਢਿਆ ਸਵੇਰੇ, ਮੈਂ ਥੱਲੇ ਉਦਾਂ ਹੀ ਆ।
ਠੀਕ।
ਆਪ ਵੀਰ ਦੱਸਣਗੇ ਦੁੱਧ ਮਹੀਂ ਨੇ ਕਿੰਨਾ ਦਿੱਤਾ।
ਤੇ ਬਾਈ ਜੀ, ਲਈ ਆਪਾਂ ਇੱਥੋਂ ਆ?
ਮੈਂ ਭਾਜੀ ਇੱਕ ਹੋਰ ਗੱਲ ਲੱਗਾ ਕਰਨ, ਬੱਲੂ ਫੋਨ ਬੰਦ ਕਰ।
ਫੋਨ ਬੰਦ ਕਰੋ।
ਵੇਖੋ, ਮੈਂ ਮਈਆਂ ਵੇਖਣਾ 6-6 ਕਿਲੋ ਵਾਲੀਆਂ, ਮੈਂ ਉਹਨਾਂ ਨੂੰ ਹੀ ਕੀੜੇ ਨਹੀਂ ਜੋ ਪਾਉਣੇ। ਮੈਨੂੰ ਉਹਨਾਂ ਨੇ ਰੋਟੀ ਬੜੀ ਦਿੱਤੀ ਆ। ਜੇ ਮੈਂ ਬਾਹਰ ਜਾਣਾ ਨਾ ਤਾਂ 7 ਕਿਲੋ ਵਾਲੀ ਮਹੀਂ ਮਿਲਦੀ, ਮੈਂ 7 ਵਾਲੀ ਲਿਆਉਣੀ ਆ।
ਬਿਲਕੁਲ।
ਜੇ ਅੱਜ ਮੈਂ ਵੱਡੀਆਂ ਲੈਂਦੀਆਂ ਨਾ ਤੇ ਮੈਂ ਨਿੱਕੀਆਂ ਨੂੰ ਕੀੜੇ ਪਾਈ ਜਾਵਾਂ ਤੇ ਲੱਖ ਲਾਹਨਤ ਮੇਰੇ ਕੰਮ ਕਰਨ ਤੇ।
ਹਾਂਜੀ, ਬਿਲਕੁਲ।
ਕਿਉਂ ਮੈਂ ਉਹਨਾਂ ਮਈਆਂ ਨਿੱਕੀਆਂ ਚੋਂ ਵੀ ਬੜੀ ਕਮਾਈ ਕਰਦਾ। ਸਵੇਰੇ ਵੀ ਮੈਂ ਛੋਟੇ ਮੁੱਲ ਦੀ ਖੰਨੇ ਘਲਾਈ ਆ, ਠੀਕ ਆ ਨਾ?
ਹਾਂਜੀ
ਤੇ ਮੈਨੂੰ ਵੀਰਾਂ ਤਿੰਨਾਂ ਚੌਹਾਂ ਦਾ ਫੋਨ ਆਇਆ, ਯਾਰ ਤੂੰ ਛੋਟੀਆਂ ਮਈਆਂ ਲਿਆਉਣਾ। ਤੇ ਭਾਜੀ ਆਪਾਂ ਵੱਡੀ ਮੈਂ 2.5-2.5 ਲੱਖ ਦੀ ਵੀ ਵੇਚੀ ਆ, ਪਰ ਜਿੱਦਾਂ ਦਾ ਸਾਨੂੰ ਮਾਲ ਮਿਲ ਜੇ ਅਸੀਂ ਉਦਾਂ ਦਾ ਲਿਆਉਂਦੇ ਆ।
ਹਾਂ,
ਕਦੇ ਮਹੀਂ ਨੂੰ ਕੀੜੇ ਨਹੀਂ ਪਾਏ ਵੀ ਆਹ 6 ਸਾਡੀ ਮਹੀਂ 6 ਕਿਲੋ ਦਿੰਦੀ ਆ। ਇੱਥੋਂ ਮਈਆਂ ਅੱਜ ਲੈ ਕੇ ਸਵੇਰੇ ਕਹਿੰਦੇ ਹਰਿਆਣਿਓਂ ਲਿਆਂਦੀਆਂ। ਟਾਵੇਂ ਬੰਦੇ ਜਿਹੜੇ ਹਰਿਆਣੇ ਜਾਂਦੇ ਆ, ਸਾਰੇ ਨਹੀਂ ਜਾਂਦੇ। ਇੱਥੋਂ ਮਈਆਂ ਲਈਆਂ, ਕੋਈ ਬਾਂਹ ਕੱਢ ਕੇ ਨਹੀਂ ਕਹਿਣੀ ਵੀ ਹਰਿਆਣਿਓਂ ਆ ਗਈਆਂ ਸਵੇਰੇ ਕੇ ਤੁਰ ਗਈਆਂ। ਇੱਥੋਂ ਦੀਆਂ ਮਈਆਂ ਨੇ, ਬੰਦੇ ਦੇ ਬਰਾਬਰ ਬਰਾਬਰ ਫਿਰ ਮਈਆਂ ਨੇ ਸਾਡੀਆਂ,
ਭਾਜੀ ਇੱਕ ਨਾਲ ਗੱਲ ਸੁਣ ਮੇਰੀ, ਜਦੋਂ ਬੰਦਾ ਸਟਾਰਟਿੰਗ ਤੁਰਦਾ ਨਾ, ਛੋਟੇ ਕੰਮ ਤੋਂ ਬੰਦਾ ਤੁਰਦਾ ਆ, ਤੇ ਇਹ ਗੱਲ ਹੈਗੀ ਯਕਦਮ ਨਹੀਂ ਬੰਦਾ ਵੱਡੇ ਕੰਮ ਨੂੰ ਪੈ ਜਾਂਦਾ।
ਬਿਲਕੁਲ ਜੀ। ਨਾ
ਸਾਰੇ ਬੰਦੇ ਨਿੱਕੀਆਂ ਤੋਂ ਤੁਰਦੇ ਆ।
ਪਰ ਇੱਕ ਗੱਲ ਹੈਗੀ, ਜਿਹੜੀ ਦੁਕਾਨਦਾਰੀ ਹੈ ਨਾ, ਪਹਿਲਾਂ ਚੱਲਦੀ ਹੈ ਛੋਟੇ ਜਿਹੇ ਕੰਮ ਤੋਂ, ਛੋਟੇ ਕੰਮ ਤੋਂ ਫਿਰ ਇਦਾਂ ਹੌਲੀ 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 ਹੁੰਦੇ ਨਾ ਕੰਮ ਵੱਡਾ ਹੋ ਜਾਂਦਾ।
ਬਿਲਕੁਲ।
ਹੁਣ ਅਸਲ ਵਿੱਚ ਆਪਾਂ ਪਹਿਲਾਂ ਛੋਟਾ ਮਾਲ ਲਿਆਉਂਦੇ ਸੀ, ਛੋਟਾ ਮਾਲ ਲਿਆਉਂਦੇ ਹੁੰਦੇ, ਫਿਰ ਉਸ ਤੋਂ ਵੱਡਾ ਲਿਆਉਂਦਾ ਵੇ।
ਬਿਲਕੁਲ ਜੀ। ਹੂੰ।
ਹੁਣ ਰੱਬ ਨੇ ਕਿਰਪਾ ਕੀਤੀ ਆ, ਹੁਣ ਪੂਰੀਆਂ ਵੱਡੀਆਂ ਮਹੀਆਂ ਆ ਗਈਆਂ।
ਸੰਦੀਪ ਜੀ, ਆਪਾਂ ਚਲੋ ਵੀਡੀਓ ਗੈਪ ਪੈ ਗਿਆ 8 ਮਹੀਨੇ, ਅਸੀਂ ਮਾਲ ਹੀ ਉਦੋਂ ਸਾਰਾ ਉਧਰ ਦਾ ਵੇਚਿਆ ਲਿਆ ਕੇ।
ਹਾਂ, ਮੈਨੂੰ ਪਤਾ ਜੀ।
ਹਾਂਜੀ, ਟੋਟਲ ਤੁਹਾਨੂੰ ਪਤਾ, ਤੁਹਾਨੂੰ ਮੈਂ ਫੋਨ ਕਰਦਾ ਹੁੰਦਾ ਨਾ ਭਾਜੀ ਆਪਾਂ ਅੱਜ ਮਈਆਂ ਇੱਥੋਂ ਲੈਣੀਆਂ, ਆਪਣੀ ਗੱਲਬਾਤ ਰੋਜ਼ ਹੁੰਦੀ ਸੀ ਤੇ ਬੜੀ ਬੜੀ ਚੰਗੀ।
ਹਾਂ, ਪਤਾ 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 ਜੀ, ਪਤਾ ਮੈਂ। ਬਿਲਕੁਲ ਜੀ, ਬਿਲਕੁਲ।
ਪਰ ਇਹ ਮੰਨਿਆ ਮੈਂ ਉਹਦੇ ਫੁਲਕਾਰੀ ਪਾ ਦੀ।
ਕਦੇ ਮਹੀਂ ਨੂੰ ਕੀੜੇ ਨਹੀਂ ਪਾਉਣੇ ਲੈ ਕੇ ਵੀ ਸੱਜਣਾ ਮਹੀਂ 6, ਇਹ ਸਾਡੀ ਮਹੀਂ 6 ਕਿਲੋ ਦਿੰਦੀ ਆ ਕਿ ਸਾਡੀ ਮਹੀਂ 5 ਕਿਲੋ ਦੁੱਧ ਦਿੰਦੀ ਆ।
ਨਹੀਂ ਯਾਰ, ਆਪਣਾ ਕੰਮ
ਅਸੀਂ ਇਹਨਾਂ ਮਹੀਆਂ ਚੋਂ ਬੜੀ ਕਮਾਈ ਕੀਤੀ ਆ, ਇਹਨਾਂ ਮਹੀਆਂ ਚੋਂ ਕਮਾਈ
ਕੀਤੀ ਕਮਾਈ ਕਰਦੇ। ਵੇਖੋ ਜੀ,
ਹਾਂਜੀ ਹਾਂਜੀ
ਕੀਤੀ ਆ।
ਕਈ ਤੁਹਾਨੂੰ ਪਤਾ, ਕਈ ਜਿਵੇਂ ਮੈਂਹ ਤੁਰਦੀ ਆ ਨਾ ਤੇ ਨਾਲੇ ਹੁੰਦੀ ਜਗ੍ਹਾ ਪੈਰ ਰੱਖਿਆ ਜਾਂਦਾ ਤੇ
ਹਾਂਜੀ ਹਾਂਜੀ,
ਹਾਂ ਹਾਂ
ਸਾਡੇ ਮੂੰਹ ਛਿੱਟੇ ਪੈਂਦੇ ਆ,
ਭਾਈ
ਪੈਂਦੇ ਪੈਂਦੇ ਆ,
ਪੈਂਦੇ।
ਪੈਂਦੇ ਭਾਜੀ।
ਵੇਖੋ ਸਾਡਾ ਕੰਮ ਆ
ਪੈਂਦੇ ਤਾਂ ਕੰਮ ਕੰਮ।
ਹਾਂਜੀ ਬਿਲਕੁਲ।
ਕਿ ਧਾੜ ਆ ਨਾ ਤੇ ਐ ਉੱਪਰ ਦੇ ਲੈ, ਫਿਰ ਕਿਹੜੀ ਗੱਲ ਹੈ, ਕਮਾਈ ਕਰਦੇ ਆ।
ਹਾਂਜੀ ਹਾਂਜੀ।
ਵੇਖੋ ਭਾਜੀ, ਬਾਹਰ ਗਿਆ ਭਾਜੀ 5000 ਵਾਲੀ ਮਿਲਣੀ ਆ
ਨਹੀਂ ਨਹੀਂ ਨਹੀਂ, ਕਮਾਈ ਕਰਦੇ ਭਾਜੀ, ਫਿਰ ਕਿਹੜੀ ਗੱਲ ਆ?
ਹਾਂਜੀ
ਤੇ 50,000 ਵਾਲੀ ਵੀ ਮਿਲਣੀ ਆ ਤੇ 45 ਵਾਲੀ ਮਿਲਣੀ ਆ, 7 ਕਿਲੋ ਵਾਲੀ ਮਿਲਣੀ ਤੇ 20 ਕਿਲੋ ਵਾਲੀ ਮਿਲਣੀ ਆ। ਜੇ ਅੱਜ ਆਪਾਂ 20-20 ਕਿਲੋ ਵਾਲੀਆਂ ਲਿਆਉਂਦੇ ਆ ਤੇ 6-6 ਕਿਲੋ ਵਾਲੀਆਂ ਨੂੰ ਕੀੜੇ ਪਾਉਂਦੇ ਆ, ਬਿਲਕੁਲ ਗਲਤ ਗੱਲ ਆ, ਬੰਦੇ ਦੀ ਸੋਚ ਬਹੁਤ ਮਾੜੀ ਆ।
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਆਪਾਂ ਉਦੋਂ ਸਟਾਰਟਿੰਗ ਚ ਰਹੇ ਆ।
ਹਾਂਜੀ,
ਚਲੋ ਕੋਈ ਗੱਲ ਨਹੀਂ, ਲੋ ਮਾਰਾ ਨਾ ਤੁਸੀਂ।
ਅੱਜ ਰਾਤ ਮਹੀਂ ਸੂਈ ਆ ਤੇ ਦੂਜੇ ਸੂਏ ਕਾਲੀ ਜੈਡ ਬਲੈਕ ਝੋਟੀ ਆ, ਲਾਹ ਕੇ ਫੁਲਕਾਰੀ ਵਿਖਾ ਦਿੰਦੇ ਆ।
ਹਾਂਜੀ, ਕੈਮਰਾਮੈਨ ਜੀ ਵਿਖਾਓ ਜੈਡ ਬਲੈਕ ਤੇ ਆ ਵੇਖ ਥਣ ਵੇਖੋ ਵੱਲੋਂ ਵਿਖਾਓ।
ਖੋਲੋ ਮੰਨਾ ਜੀ। ਤੇ ਭਾਜੀ ਚੋਣ ਮੈਂ ਨੂੰ ਤੇ
ਵੇਖੋ ਚੱਡਾ ਮੈਂ ਤਾਂ ਵੇਖੋ ਇਹ ਵੇ
ਵਾਹ ਯਾਰ, ਤੇ ਵੱਡੀ ਮੈਂਹ ਵਾ, ਲੋਕਲ ਮੈਂਹ ਗੁਰਦਾਸਪੁਰ ਦੀ।
ਮੈਂ ਦੇਵਤਾ ਵੱਡੀ,
ਫੜੋ।
ਪਤਾ ਨਹੀਂ ਉਧਰੋਂ ਆਈਆਂ ਕਿ ਕਿੱਧਰੋਂ ਆਈਆਂ, ਮੈਂ ਇੱਥੋਂ ਲਈਆਂ।
ਇਹ ਨਹੀਂ ਪਤਾ ਕਿ ਇਹ ਦਾਲਨ ਦੀ ਆ
ਵੇਖੋ ਭਾਜੀ,
ਹਾਂਜੀ ਹਾਂਜੀ
ਬੱਲੂ, ਦਾਲਨ ਦੀ ਆ ਕਿ ਪਤਾ ਨੀ ਕਿੱਥੋਂ ਦੀ ਆ।
ਜਗਾਓ ਭਾਜੀ ਮਗਰ ਲੇਵਾ ਵੇਖ ਮੈਂ ਦਾ, ਵੇਖ
ਹਾਂਜੀ ਹਾਂਜੀ। ਵੇਖੋ
ਵਿਖਾਓ ਲੇਵਾ, ਲੇਵਾ ਦਿਖਾਓ।
ਭਾਜੀ ਮੈਂ ਵੇਖ ਮੈਂ ਕਿਆ ਬਾਤਾਂ।
ਵੱਡੀ ਝੋਟੀ ਤੇ ਫੁਲਕਾਰੀ ਐ ਲੱਗਦੀ। ਵਾਹ ਜੀ ਵਾਹ, ਮੰਨਿਆ।
ਜੇ ਭਾਜੀ ਇਹੋ ਜਿਹੀ ਮਹੀਂ ਦਾ
ਇੱਕ ਵਾਰੀ ਫੇਰ ਗੇੜਾ ਦੇ ਇੱਥੋਂ।
ਦੁੱਧ ਕੋਈ ਆਪ ਗਿਣੇ, 20 ਦਿੰਦੀ ਕਿ 18 ਦਿੰਦੀ ਆ।
ਕਿੰਨੇ ਗਿਣੇ? ਬਸ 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 ਬਸ। ਹਾਂ, ਇਹ ਤੁਸੀਂ ਹੁਣ ਆਪ ਵੇਖਣਾ।
3.5 ਲੱਖ ਮੰਡੀ ਮੁੱਲ ਕਰਦੇ ਮੈਂ ਦਾ।
ਹਾਂ, ਆ ਲੈ ਲੈ ਫੜ ਬਲੂ, ਲੈ ਬਰੋਡ ਕੇ ਫੜ।
ਵੇਖ ਸੰਦੀਪ ਸਿੰਘ, ਕੋਈ ਮੈਂ ਕਮੀ ਨਹੀਂ,
ਹਾਂ ਨਹੀਂ ਠੀਕ ਹੈ ਬਾਈ ਜੀ, ਬਸ ਠੀਕ ਹੈ।
ਵੱਡੀ ਮੈਂ ਤੇ ਅੱਜ ਸੂਈ ਆ,
ਵੱਡੀ ਮੈਂ ਠੀਕ ਆ, ਬਸ ਠੀਕ, ਕੋਈ ਚੱਕਰ ਨਹੀਂ। ਹਾਂ ਹਾਂ,
ਜੇਰ ਦੀ ਵੀਡੀਓ ਮੇਰੇ ਕੋਲ ਵਾ। ਤੇ ਚੋਣ 2 ਦੀ 3 ਦੀ ਮੋਟਰ ਜਿਹਨੂੰ ਕਹਿੰਦੇ ਆ,
ਭਾਜੀ, ਚੋਣ ਬਹੁਤੀ ਚੰਗੀ ਲੱਗੀ ਯਾਰ, ਬਹੁਤੀ
ਬਹੁਤ ਹੀ ਬਹੁਤ ਹੀ ਚੰਗੀ।
ਜ਼ਿਆਦਾ ਚੰਗੀ।
ਟੌਪ ਦੀ ਲੱਗੀ, ਜਿਹਨੂੰ ਕਹਿੰਦੇ ਟੌਪ ਦੀ।
ਕਿਹੜੀ ਮੋਟਰ, ਕਿਹੜੀ ਮੋਟਰ?
ਹਾਂਜੀ, ਵੱਡੀ ਮੱਛੀ ਮੋਟਾ ਸਮੱਸੀ ਜਿਹੜਾ ਐਡਾ ਮੋਟਾ ਪੈਪ ਨਹੀਂ ਹੁੰਦਾ, ਉਹਦੀ ਚੋਣ ਲੱਗੀ ਇਹਨੂੰ।
ਵੱਡੀ ਮੈਂ
ਹੁਣ ਵੇਖੋ ਗੁਰਦਾਸਪੁਰ ਦੀ ਆ,
ਹਾਂਜੀ
ਹਾਂਜੀ ਹਾਂਜੀ।
ਇਹ ਨਹੀਂ ਪਤਾ ਉਧਰੋਂ ਆਈ ਆ, ਆਪਣੇ ਗੁਰਦਾਸਪੁਰ ਕਹਿੰਦੇ ਪਰ।
ਭਾਜੀ, ਆਪਾਂ ਵੇਖੋ ਕੱਲ ਮਈਆਂ ਇੱਥੋਂ ਲਈਆਂ, ਮੈਂ ਕਹਿੰਦਾ ਉਧਰ ਚਲ ਗਿਆ ਹਾਂ, ਮੈਂ ਹਰਿਆਣੇ ਚਲ ਗਿਆ ਹਾਂ। ਹਰਿਆਣਾ ਕਿਤੇ ਖੇਡ ਬਣ ਗਈ ਆ, ਆਹ ਹਰਿਆਣਾ ਹੋ ਗਿਆ, ਹਰਿਆਣਾ ਤੇ ਕਿਤੇ ਜਾਂਦਾ ਥੱਕ ਜਾਈਦਾ।
ਨਾ ਹਾਂ, ਜ਼ਿਆਦਾ ਥੱਕ ਜਾਈਦਾ।
ਹਾਂਜੀ ਭਾਜੀ, ਵੇਖੋ ਇਹੋ ਜਿਹੀ ਮਈ
ਵੇਖੋ ਮੈਂ ਤਾਂ ਵੇ ਝੱਡਾ ਵੇਖੋ, ਮੈਂ ਤਾਂ ਕਿੱਦਾਂ ਵੇਖੋ ਵੇ।
ਬਾਕੀ ਗੱਲ ਸਹੀ ਹੈ ਬਾਈ।
2.5 ਲੱਖ ਵੀ ਮੁੱਲ ਭਾਜੀ ਕਰਦੇ ਲੋਕ ਇਹਦਾ, 2 ਵੀ ਕਰਦੇ ਆ।
ਹਾਂ
ਵੇਖੋ ਮੈਂਹ ਕਿੱਡੀ ਆ, ਆਪਾਂ ਰੁਪਈਏ ਲਾਏ 1.5 ਲੱਖ ਦੀ ਮੈਂਹ ਦੇਣੀ ਆ, 1.5
ਹੁਣ ਆਪੀ
ਹਾਂਜੀ, 5000 ਰੁਪਏ ਛੋੜ ਕਰ ਦਾਂਗੇ, 1.45 ਦੇ ਦਾਂਗੇ।
ਲੱਖ ਦੀ।
1.45 ਦੀ।
40 ਦੀ ਮਈ ਹੈ ਵੀ ਸੰਦੀਪ ਸਿੰਘ।
ਹੁਣ ਤੁਸੀਂ
ਚਲੋ ਬਸ ਠੀਕ ਆ।
ਤੁਹਾਡਾ ਵੀ ਕੋਈ ਕਮਾਦੀ ਵੈਸੇ ਹੀ ਪੂਰੀ ਕਰ ਲਓ ਫਰੀ।
ਨਹੀਂ ਯਾਰ, ਧੱਕਾ ਨਾ ਕਰਦੀ ਨਾ,
ਬਿਲਕੁਲ ਆਪਾਂ ਵੇਖ ਲਾ ਮੁੱਲ ਵੇਖ ਲਾ ਸੰਦੀਪ ਸਿੰਘ ਮਈਆਂ ਦੇ, ਕਿੱਡੀ ਮੈਂ ਆ।
ਹਾਂਜੀ
ਧੱਕਾ ਨਾ ਕਰਦੀ ਤਾਂ।
ਛੋੜ ਕਰਾਂਗੇ, ਮਾਣ ਕਰਾਂਗੇ ਇਹ ਗੱਲ
ਹਾਂ, ਛੋੜ ਕਰ ਮਾਨ ਕਰਾਂਗੇ ਤਾਂ ਪੂਰਾ ਆਪਣੇ।
1.40 ਮਾਨਦਾਨ ਕਰ ਦੋਗੇ,
ਖੁੱਲਾ
ਹਾਂਜੀ, ਕਰ ਦਾਂਗੇ, ਕਰ ਦਾਂਗੇ ਮਾਨ ਹਾਂਜੀ, ਕਰ
ਫੁੱਲ ਕਰ ਦੋਗੇ, ਖੁੱਲਾ ਕਰ ਦੋਗੇ,
ਕਰ ਦਾਂਗੇ,
ਦਾਂਗੇ।
ਓਕੇ ਆ।
ਓਕੇ
ਓਕੇ ਭਾਜੀ, ਠੀਕ ਹੈ।
ਚਲੋ ਬਸ ਠੀਕ ਆ। ਅੱਜ 1.40 ਦੇ ਮਾਨਦਾਨ ਬਾਈ ਆਪਣੀ ਮਰਜ਼ੀ ਦੇ ਕਰ ਦੇਣਾ ਤੇ ਬਾਕੀ ਤੁਸੀਂ ਜ਼ੋਰ ਲਾ ਕੇ ਵੇਖ ਲਿਆ ਜੀ।
ਕਰ ਦਾਂਗੇ। ਹਾਂਜੀ ਭਾਜੀ, ਮੈਂ ਵੇਖੋ ਫਿਰ ਬੱਲੂ ਨਹੀਂ ਦੀਦਾ।
ਠੀਕ ਹੈ ਕਿ ਨਹੀਂ? ਹਾਂ, ਆ ਜਾਓ ਕਰਾਂ ਦੀ।
ਅੱਛਾ ਭਾਜੀ, ਇੱਕ ਗੱਲ ਹੋਰ ਜੋ, ਮੈਂ ਨੂੰ ਬੰਦਿਆਂ ਭਰਾਇਆ ਟੀਕਾ ਜ਼ਬਰਦਸਤ 3 ਕਿਲੋ ਮਹੀਂ ਦੀ ਗਾੜੀ ਕੱਟੀ ਭਾਜੀ, ਸਾਰੀ ਨੀਲੀ ਰਾਵੀ ਦੀ ਤੂਬ ਤੱਕ ਬਾਈਆਂ ਦਿਨਾਂ ਦੀ ਕੱਟੀ, ਝੂਠ ਮਾਰ ਕੇ ਮੈਂ ਨਹੀਂ ਵੇਚਣੀ।
ਵੇਖੋ ਜੀ। ਹਾਂਜੀ, ਅੱਛਾ ਇਹ ਕੱਟੀ ਆ,
ਬੱਚਾ ਵਿਖਾਉਣਾ ਪਹਿਲਾਂ ਭਾਜੀ।
ਤੂਬ ਤੱਕ ਨਿਸ਼ਾਨੀਆਂ ਕੱਟੀ ਦੇ, ਬਾਈਆਂ ਦਿਨਾਂ ਦੀ ਤੇ 3 ਕਿਲੋ ਭਾਜੀ ਮਹੀਂ ਦੀ ਗਾੜ ਵਾ।
ਬੱਲੇ
ਕੰਡਾ ਕੋਈ ਲੈ ਆਵੇ ਘਰੋਂ ਕੋਈ ਲੈ।
ਫਿਰ ਘੁਮਾ ਮੜਾ, ਫਿਰ ਘੁਮਾ। ਕੱਟੀ ਵੇਖੋ ਪਹਿਲੇ, ਪਿਓਰ ਨੀਲੀ ਆ ਦੇਖੋ।
ਹਾਂਜੀ, ਤੇ ਤੂਪ ਤੱਕ ਭਾਜੀ ਨਿਸ਼ਾਨੀਆਂ ਤੇ ਧੁੰਨ ਤੱਕ ਥੱਲੇ ਨਿਸ਼ਾਨੀਆਂ ਨੇ।
ਹਾਂ, ਨਹੀਂ ਨਹੀਂ, ਠੀਕ ਆ, ਨਹੀਂ ਜਾਇਜ਼ ਆ।
ਬੰਦੇ ਨੇ ਟੀਕਾ ਭਰਾਇਆ ਸੀਗਾ।
ਆਹ ਵੇਖੋ, ਤੂਤ ਦੇ ਨਿਸ਼ਾਨ ਹੈਗਾ ਭਾਜੀ,
ਹੈਗਾ ਹੈਗਾ ਹੈਗਾ। ਚੰਗੀ ਕੱਟੀ ਆ, ਟੀਕੇ ਦੀ ਵਧੀਆ ਕੱਟੀ ਆ।
ਟੀਕੇ ਦੀ ਆ।
ਟੀਕੇ ਦੀ ਕੱਟੀ ਆ।
ਤੇ ਦੁੱਧ ਕਿੰਨਾ
ਦੁੱਧ ਮਹੀਂ ਕੋ 15 ਕਿਲੋ ਹਾਜ਼ਰ ਵਾ,
15 ਕਿਲੋ ਗਰੰਟੀ ਦਾ ਭਾਜੀ ਆ।
ਹੁਣ?
ਹਾਂਜੀ, ਹੁਣ
15 ਕਿਲੋ ਆ, ਪਰ 14 ਕਿਲੋ ਕੋਈ ਲੀਟਰ ਮਾਰ ਕੇ ਲੈ ਜੇ।
ਤੋਰ ਫਿਰ ਬੱਲੂ, ਤੋਰ ਬਣਿਆ।
3 ਕਿਲੋ ਮਹੀਂ ਦੀ ਭਾਜੀ ਗਾੜ ਸਵੇਰੇ। ਇੱਕ ਗੱਲ ਹੋਰ ਜੋ, ਵੀਰ ਨੇ ਵੀਡੀਓ ਵੇਖਣੀ ਪਿਛਲੇ ਘਰ ਵਾਲੇ ਨੇ, ਘਰ ਲਿਆ ਕੇ ਚੋਈ ਆ।
ਹਾਂਜੀ। ਅੱਛਾ, ਹਾਂ, ਇਹ ਭਿੰਦੇ ਹੋਣੀ ਆ।
ਸਵੇਰੇ ਲਿਆ ਕੇ ਮਹੀਂ 7 ਵਜੇ ਚੋਈ ਆ। 3 ਕਿਲੋ ਗਾੜੀ ਮਹੀਂ ਦੀ। ਵੇਖ ਮੈਂ ਤੇ ਪਿੱਛੇ ਵੇਖ ਚੱਡਾ ਸੰਦੀਪ ਸਿਆ ਮੈਂ ਦਾ।
ਇਸ਼ਾਰਾ ਨਾਲ ਗੱਲਾਂ ਹੁੰਦੀਆਂ, ਇਸ਼ਾਰਿਆਂ ਨਾਲ। ਹਾਂ ਬਾਜੀ, ਮਾਣ ਆ ਕਰਨ ਮਈਆਂ ਦੇ ਆਪਦੀਆਂ ਦੇ, ਏਡੀ ਨਹੀਂ ਗੱਲ ਕੀ।
ਹਾਂਜੀ, ਮੈਂ ਨਹੀਂ ਕਹਿਣਾ ਹਰਿਆਣੇ ਗਿਆ।
ਨਾ ਨਾ ਨਾ, ਇਹਦਾ
ਭਾਜੀ ਕੋਈ ਇਹ ਗੱਲ ਨਹੀਂ, ਕੰਡਾ ਵੀ ਆਪਣਾ ਨਾਲ ਨਾਲ ਲੈ ਕੇ ਜੋਕੇ ਦੇਵਾਂਗੇ ਦੁੱਧ ਆਪਾਂ।
ਹਾਂ ਵੇਖੋ, ਚੱਲਣ ਤੋਂ ਲੈ ਚਲੋ, ਵਿਖਾਓ।
14 ਕਿਲੋ ਮਹੀਂ ਦੇ ਦੇ ਦਾਂਗੇ। 3 ਕਿਲੋ ਗਾੜ ਹੈ ਮਹੀਂ ਦੀ, 3 ਕਿਲੋ ਮਹੀਂ ਦੀ ਇਹਦੀ ਗਾੜ ਵਾ, ਆਪਾਂ ਮਿਣੀ ਆ।
3 ਕਿਲੋ ਗਾੜ ਆ, ਗਾੜ 3 ਕਿਲੋ ਅੱਜ ਕੱਲ੍ਹ। ਠੀਕ ਹੈ। ਸਿੰਗਲ ਹੱਡੀ ਨਾਲੇ, ਸਿੰਗਲ ਹੱਡੀ
ਲੇਵਾ ਵੇਖ ਲਾ ਸੰਦੀਪ।
ਅਜੇ।
ਕੋਈ ਇੱਕ ਗੱਲ ਹੋਰ ਹੀ, ਹਨੇਰਾ ਹੋ ਗਿਆ, ਮੇਰੀ ਮੈਂ ਨੇ ਪਸਮਾ ਨਹੀਂ ਹਜੇ ਤੱਕ ਮਾਰਿਆ।
ਹਾਂਜੀ, ਦਿਖਾ ਦਿਖਾ।
ਮੈਂ 7 ਵਜੇ ਘਰ ਲਿਆ ਕੇ ਮਹੀਂ ਚੋਈ ਆ, ਹਜੇ ਤੱਕ ਮਹੀਂ ਨੇ ਪਸਮਾ ਨਹੀਂ ਮਾਰਿਆ।
ਨਹੀਂ ਮਾਰਾ।
ਵੇਖੋ ਤੇ ਮਹੀਂ ਦੇ ਵੇਲਾ।
14 ਕਿਲੋ ਕੋਈ ਠੰਡਾ ਕਰਕੇ ਦੁੱਧ ਲੈ ਜੇ ਮਹੀਂ ਦਾ, ਦੇਖ ਲਾ।
ਬਿਲਕੁਲ।
ਕਿਉਂ ਅਸੀਂ ਜੇ ਨਿੱਕੀਆਂ ਲੈਂਦੇ ਆ ਤੇ ਵੱਡੀਆਂ ਲੈਂਦੇ ਆ, ਸਾਨੂੰ ਕਿਤੇ ਯਾਦ ਸਿੱਖਣੀ ਕਿਸੇ ਕੋ ਕਿਹੜੀ ਗੱਲ ਆ। ਵੱਛੀਆਂ ਦੋ ਘਲਾਈਆਂ ਕਿਤੇ ਇਹੋ ਜਿਹੀਆਂ ਵੀਡੀਓ 'ਚ ਪਾਉਣੀਆਂ ਸੀ, ਚਲੋ ਦੇਤੀਆਂ ਚੱਲ ਗਈਆਂ। ਮਹੀਂ ਭਾਜੀ ਇਹੋ ਜਿਹੀ ਦਾ ਤੇ 1.5 ਲੱਖ ਮੰਗਦੇ ਆ, ਅਸੀਂ ਲੱਖ ਰੁਪਈਆ ਦਾ ਮੁੱਲ ਕਰਦੇ ਆ। 95,000 ਦੀ ਮਹੀਂ ਦੇਵਾਂਗੇ,
90,000 ਦੀ ਭਾਜੀ ਦੇ ਦਾਂਗੇ।
ਬਸ ਠੀਕ ਆ,
ਠੀਕ ਹੈ,
90 ਦੀ ਮਹੀਂ ਦੇ ਦਾਂਗੇ ਸੰਦੀਪ।
ਜਾਣ ਦੋ।
ਠੀਕ ਹੈ ਨਾ? ਦੱਸੋ।
ਮੈਂ ਕਿਹਾ ਠੀਕ ਆ, ਆਪੀ ਬਾਕੀ ਮਾਨ ਤੁਸੀਂ ਆਪੀ ਕਰ ਦੇਣਾ ਬਸ।
ਬਸ ਠੀਕ ਹੈ। ਹਾਂਜੀ, ਮਾਨਤਾਨ ਕਰੀ ਜਾ, ਮੌਕੇ ਤੇ ਕਰੀ ਜਾਵਾਂਗੇ ਆਪਾਂ।
ਤੇ ਠੀਕ ਹੈ, ਇੱਕ ਕੱਟੀ ਫੇਰ ਬਾਹਰ ਕੈਮਰਾਮੈਨ ਜੀ, ਪਰ ਜਿਹੜਾ ਲੈ ਜੂ ਯਾਦ ਹੀ ਕਰੂਗਾ।
ਆ ਜਾਓ ਭਾਜੀ, 14 ਕਿਲੋ ਦੁੱਧ ਵੀ ਮਹੀਂ ਥੱਲੇ ਹੈਗਾ।
ਕੱਟੀ ਪਿੱਛੇ ਬਹੁਤ ਸੋਹਣੀ ਆ, ਪਲੀ ਆ ਬਾਈ ਜੀ, ਪੂਰਾ ਦੁੱਧ ਛੱਡਿਆ ਅਗਲਾ ਨੇ। ਆ ਜਾਓ ਦੂਜੀ ਫੁਲਕਾਰੀ ਵਾਲੀ।
ਭਾਜੀ ਇੱਕ ਗੱਲ ਹੋਰ ਹੈਗੀ ਆ, ਜਿਹੜੀ ਮਹੀਂ ਤੇ ਹੋਵੇ ਨਾ ਦੁੱਧ ਤੇ ਕੱਟੀ ਉਹਦੀ ਪਲਦੀ ਆ, ਤੇ ਜਿਹੜੀ ਮਹੀਂ ਤੇ ਦੁੱਧ ਨਾਲ ਤੇ ਕੱਟੀ ਕੀ ਪਲਣੀ ਆ?
ਹਾਂ ਬਿਲਕੁਲ ਜੀ। ਪਰ ਆ ਮੈਂ ਵੇਖੋ ਯਾਰ, ਨੀਲੀ ਦੀ ਆ ਮੱਝ, ਕਿੱਡੀ ਤਕੜੀ ਆ।
ਨਹੀਂ ਨਹੀਂ, ਸਰਾ ਸਰਾ ਭਾਜੀ ਮੱਝ ਆ।
ਇੱਧਰ ਵੇਖੋ ਚੱਡੇ ਦੇ ਨਿਸ਼ਾਨ।
ਤੇ ਦੁੱਧ ਕਿੰਨਾ?
ਇਹ ਭਾਜੀ ਮੈਂ ਆਪਾਂ ਲਈ ਆ ਦੁਪਹਿਰੇ ਚੋ ਕੇ ਅੱਜ।
ਅੱਛਾ,
ਇਹ ਮੈਂ ਤਾਂ ਭਾਜੀ ਆਪਾਂ ਦਿੰਨੇ ਹਾਂ ਬੰਦੇ ਨੂੰ 1,30,000 ਰੁਪਈਆ ਅੱਜ ਤੋਂ 2.5 ਮਹੀਨੇ ਪਹਿਲਾਂ।
ਇੱਕ ਠੀਕ ਆ।
ਮੈਂ ਸੂਈ ਨੂੰ ਹੋ ਗਏ 2.5 ਮਹੀਨੇ।
ਆਹਾ,
ਇਹ ਨਹੀਂ ਕਹਿਣਾ ਵੀ ਮਹੀਨਾ ਆਇਆ ਕਿ ਡੇਢ ਹੋਇਆ।
ਬੱਚੇ ਵਿਖਾਉਣੇ ਪਹਿਲਾਂ ਭਾਜੀ।
ਕੱਟੀ ਕੱਟੀ ਆ, ਕੱਟਾ
ਕੱਟਾ।
ਕਟਾ ਕਟਾ ਆ, ਵਿਖਾਓ ਕਟਾ।
ਵਿਖਾਓ, ਆ ਵਿਖਾਓ ਜੀ।
ਹੁਣ ਬੰਦੇ ਨੂੰ ਪੈ ਗਈ ਮਜਬੂਰੀ ਤੇ ਮੈਂ ਇਹਨੇ ਵੇਚਤੀ।
ਹਾਂ
ਉਦੋਂ ਮੰਗਦਾ ਸੀ 1.5 ਲੱਖ, ਸਾਰੇ ਮੇਰੇ ਏਰੀਏ ਦੇ ਗਾਹਕਾਂ ਨੇ ਮੁੱਲ ਲਾਇਆ ਸੀ, ਵੇਖਿਆ ਸੀ।
ਹਾਂ,
ਹੁਣ ਮੈਂ ਕੋ ਦੁੱਧ ਭਾਜੀ 12 ਕਿਲੋ ਆ। ਝੋਟੀ ਵੇਖੋ ਕਿੱਡੀ ਆ।
ਅੱਛਾ, ਇਹ ਵਿਖਾਓ ਮਾੜਾ ਜਿਹਾ। ਲਓ ਜੀ ਵੇਖੋ, ਆ ਵੇਖੋ, 12 ਕਿਲੋ ਦੁੱਧ ਆ ਮੈਂ ਥੱਲੇ, ਤੇ ਵੱਡੀ ਝੋਟੀ ਹੈ ਯਾਰ, ਪਰ ਕਮਾਲ
ਕੱਢ ਭੰਨਿਆ ਬਾਹਰ ਓਏ, ਕੱਢ ਭੰਨਿਆ ਬਾਹਰ।
ਵੇਖੋ ਭਾਜੀ, ਸਿਰਾ ਬਰਾਬਰ ਆ। ਵੇਖ ਕਿੱਥੇ
ਹੈ।
ਬੱਲੂ ਨਹੀਂ ਆਉਣ ਡਿਆ।
ਕਿੱਥੇ ਆ ਸਿਰਾ, ਵੇਖ ਵੇਖ ਇੱਧਰ ਵੇਖ ਵੇ
ਹੈਗੀ ਹੈਗੀ।
ਐਵੇਂ ਭਾਜੀ ਥੋੜਾ ਫੁਲਕਾਰੀ ਮਹੀਂ ਤੇ ਪੈ ਗਈ ਐਵੇਂ,
ਉਹ ਥੱਲੇ ਥੱਲੇ ਦਿਖਾਓ।
ਲੈ ਵੇ ਲੈ
ਨਹੀਂ ਨਹੀਂ ਯਾਰ, ਐਵੇਂ ਨਹੀਂ, ਐ ਚਵਾ ਜੂ ਬਰੋਬਰ।
ਐਵੇਂ ਥੋੜਾ ਭਾਜੀ ਪੈ ਗਈ ਫੁਲਕਾਰੀ। ਭੂਰ ਛਟਾ ਹੀ ਕੋਈ।
ਭਾਜੀ, ਐ ਚੋਣ ਦਾ ਨਹੀਂ ਤੁਸੀਂ ਆ ਗਏ।
ਪਰ ਨੀਲੀ ਦੇ ਮੈਂ ਕਾਹਦੀਆਂ ਬਾਤਾਂ, ਵੱਡੀ ਮੈਂ ਵਾਂ, ਇਹਦਾ ਸਾਰਿਆਂ ਵੱਡੀ ਯਾਰ।
ਹਾਂ,
ਚੱਲਣ ਦੋ, ਵਿਖਾਓ, ਰੱਖੋ ਕੈਮਰਾ ਥੱਲੇ।
ਭਾਜੀ ਵੇਖੋ ਮਈਆਂ ਹਜਾਈਆਂ।
ਨਹੀਂ ਯਾਰ, ਅੱਜ ਤਾਂ ਬਾਈ ਜੀ ਚਲੋ ਜੀ ਤੁਹਾਡੇ ਸੋਰੀ ਮੰਗਦੇ, ਲੇਟ ਹੋ ਗਏ ਆ, ਪਰ ਅੱਜ ਅਗਲੇ ਪਰ
ਕੋਈ ਗੱਲ ਨਹੀਂ ਸੰਦੀਪ ਸਾਹਿਬ, ਕਿਹੜੀ ਗੱਲ।
ਨਹੀਂ ਨਹੀਂ,
ਪਤਾ ਹੀ ਗੱਲ ਕੀ ਹੈ, ਪਰ ਹੁਣ ਰਾਤ ਨੂੰ ਬਣਨ ਲੱਗ ਗਿਆ ਨਾ, ਆਪਾਂ ਲਾਈਟ ਦਾ ਬੰਦੋਬਸਤ ਰੱਖੀ।
ਇੱਥੇ ਬੰਨ ਕੇ ਮਹੀਂ ਵਿਖਾ ਲੈ ਕਰਾਂ।
ਇੱਥੇ ਵਿਖਾਓ।
ਭਾਜੀ ਵੇਖੋ ਮੈਂ ਦਾ ਕੱਦ, ਤੇ ਇੱਕ ਮਿੰਟ ਲਾ ਦਿਓ ਯਾਰ ਵਿਖਾਰੀ ਚੀਜ਼। ਵੇਖੋ ਵੇਖੋ ਭਾਜੀ ਹੁਣ ਮਹੀਂ, ਠੀਕ ਆ ਨਾ?
ਲਾ ਲਓ, ਲਾ ਲਓ, ਕੋਈ ਚੱਕਰ ਨਹੀਂ, ਲਾ ਲਓ। ਨਹੀਂ ਠੀਕ ਹੈ ਜੀ। ਵੇਖੋ ਕੈਮਰਾਮੈਨ ਤੁਰ।
ਵੇਖੋ ਲੇਵਾ ਨੀਲੀ ਦੀ ਭਾਜੀ ਝੋਟੀ
ਹਾਂ, ਨਹੀਂ ਠੀਕ ਆ, ਹੈਗਾ ਹੈਗਾ ਜੀ,
ਵੇਖੋ ਚੱਡਾ, ਵੇਖੋ ਭਾਜੀ ਥੱਲੇ ਦੇ ਵੇਖ, ਹੈਗਾ ਚੀਜ਼, ਵੇਖ ਥੱਲੇ ਵੇਖ ਜਿੱਦਾਂ ਇਹ।
ਵੇਖ ਡਰਦੀ ਮੈਂ ਭਾਜੀ।
ਧਿਆਨ ਨਾਲ।
1,30,000 ਰੁਪਈਆ ਮੈਂ ਲਾਇਆ ਸੀ ਮਹੀਂ ਦਾ ਉਦੋਂ, ਤੇ ਉਦੋਂ ਬੰਦਾ 1.5 ਲੱਖ ਤੇ ਅੜਿਆ ਰਿਹਾ, ਮੈਂ ਨਹੀਂ ਵੇਚੀ।
ਤੇ ਡੇਢ ਤੋਂ ਭਾਜੀ ਟੁੱਟਦਾ ਨਹੀਂ ਆ, ਮੈਂ ਪਿੰਦਾ ਤਿੰਨ ਫੇਰੇ ਗਏ ਮਹੀਂ ਦੇ।
ਅੱਜ ਉਹਨਾਂ ਫੋਨ ਕੀਤਾ ਤੇ ਮੈਂ ਲੈਂਦੀ ਆਪਾਂ।
ਹੁਣ ਫਿਰ ਹੁਣ ਕਿੰਨੇ?
ਹਾਂਜੀ, ਹੁਣ ਮਹੀਂ ਦਾ ਮੁੱਲ 85,000, 80,000 ਦੀ ਮਹੀਂ ਦੇ ਦਾਂਗੇ।
ਲਓ ਜੀ, ਜੈ ਜੀ
ਜਾਇਜ਼।
2000 ਹੋਰ ਛੱਡ ਦਾਂਗੇ ਸੰਦੀਪ।
78,000
ਆਹ
ਚਲ 1000 ਰੁਪਇਆ ਮੇਰੇ ਵੱਲੋਂ ਹੋਰ ਮਾਣ ਕਰ ਦਾਂਗੇ।
ਲੈ ਸੰਦੀਪ ਸਿੰਘ, ਜੇ ਐਡੀ ਮਹੀਂ ਵੀ ਨਾ ਕਿਸੇ ਨੇ ਖੜੀ ਤੇ ਫਿਰ ਕੀ ਖੜਨਾ? ਵੇਖ ਲਾ ਰਾਜਾ ਮਹੀਂ ਆ ਹੈ, ਆ ਵੇਖ ਲਾ ਮਹੀਂ
ਬਾਜ ਬੈਠੇ ਨੇ ਮਈਆਂ ਨਹੀਂ ਲਈ ਸਕਦਾ ਫਿਰ। ਫਿਰ ਲੈ ਹੀ ਨਹੀਂ ਸਕਦੇ ਬਿਲਕੁਲ। ਹੁਣ ਇਦੋਂ ਉੱਪਰ ਰੇਟ ਬਿਲਕੁਲ ਐਂਡ ਆ, ਐਂਡ ਆ ਬੱਲੂ ਦਾ।
ਹਾਂਜੀ।
ਹੁਣ ਬਸ ਚੱਕਦੇ ਟਾਈਮ ਦੀ ਫੱਟੇ ਕਰਾਂ ਦੀ।
ਆ ਜੈਸ ਨੂੰ ਮਹੀਂ 75,000 ਦੀ ਜਿਹੜਾ ਮਰਜ਼ੀ ਲੈ ਜੇ,
ਇਹ ਵਿਖਾ ਦੇ ਕੋਈ ਕੈਮਰਾਮੈਨ ਫਿਰ।
ਜਿਹਨੇ ਲਾਣੀ ਉਹ ਸਾਈ ਪਾ ਦੇ 75 ਦੀ।
ਵੇਖੋ ਨੀਲੀ ਦੇ ਮੈਂ ਇਹਨੂੰ ਵੱਡ।
ਪਰ ਸੰਦੀਪ ਸਿੰਘ, ਮੈਂ ਨਹੀਂ ਕਹਿਣਾ ਹਰਿਆਣੇ ਗਿਆ ਫਿਰ, ਠੀਕ ਹੈ ਨਾ?
ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬੜੀ ਵੱਡੀ ਮੈਂ ਵਾਂ।
ਆਪਾਂ ਸਾਰੀਆਂ ਹੀ ਲੈਣੀਆਂ ਜਾਣਦੇ ਆ, ਵੱਡੀਆਂ ਛੋਟੀਆਂ।
ਹਾਂ, ਆ ਵੇਖ ਲਓ ਹੁਣ ਇਹ ਕਿੱਥੇ ਇੱਥੇ ਇਹਨਾਂ ਕੋਲ ਮਿਲੀਆਂ, ਇਹ ਗੁਰਦਾਸਪੁਰੀਏ ਆ।
ਸਰ 2 ਘੰਟੇ ਮਿਹਨਤ ਕੀਤੀ ਮਹੀਂ ਤੇ, 2 ਘੰਟੇ ਭਾਜੀ। ਇੱਧਰ ਵੇਖੋ, ਤੋਕੜ ਮਹੀਂ ਪਿਓਰ ਹੋ ਜੇ ਨਾ 5 ਕਿਲੋ ਦੇ, ਤਾਂ ਮਹੀਂ 60,000 ਦੀ ਵੇਚਦੀ ਆ।
ਹਾਂਜੀ, ਹੈਗੀ ਹੈਗੀ ਭਾਜੀ, ਬਹੁਤ ਵੱਡੀ ਆ।
ਇੱਧਰ ਵੇਖੋ ਐ
ਪਰ ਇੱਕ ਗੱਲ ਸੁਣ ਲੈ ਮੇਰੇ ਅੱਖ ਲੱਗ ਕੇ, ਵੱਡੀ ਤੇ ਵੱਡੀ ਆ ਬਸ, ਦੂਜਾ ਫੋਨ ਲਾਉਣ ਦੀ ਲੋੜ ਨਹੀਂ ਕਿ ਬਾਈ ਕੱਦ ਕਿੱਡਾ ਵਾ, ਇਹ ਸੋਚਿਆ ਜੇ ਫੁੱਲ ਸਾਈਜ਼ ਹੀ ਆ।
ਵੱਡੀ ਤੋਂ ਵੱਡੀ ਆ
ਬਸ ਬਸ ਬਈ ਸਾਈ ਪਾਓ ਤੇ ਕੜਾ ਕੇ ਲੈ ਜੇ ਬਸ ਇਹਨੂੰ ਖੋਲੇ।
ਹਾਂ ਹਾਂ, ਬਸ ਇਹ ਵੇਖਿਆ ਜਿਵੇਂ ਪ੍ਰਦਰਸ਼ਨੀ ਮੇਲੇ ਫਿਰਦੀ ਤੇ ਮਈਆਂ ਉਹਨਾਂ ਵਿੱਚ ਹੋਈਆਂ, ਪਰ ਨੀਲੀ ਦੇ ਮੈਂ ਵਾ।
ਬਸ ਬਸ, ਹਾਂਜੀ ਹਾਂਜੀ।
ਬਾਕੀ ਤੁਸੀਂ ਮੇਰੇ ਵੱਧ ਸਮਝਦਾਰ ਆ।
ਦੋਵੇਂ ਪਾਸੇ ਭਾਜੀ। ਵੇਖ ਲਓ
ਦਿਖਾ ਦਿਓ ਕੋਈ ਫਿਰ ਮੂੰਹ ਮਾ ਦਿਖਾ ਦਿਓ।
ਲਓ ਵੇਖੋ ਮੂੰਹ ਇਹਦਾ, ਵੇਖੋ ਵੇਖੋ ਮੂੰਹ ਇਹਦਾ ਕਿੱਦਾਂ ਹੈ।
ਨਹੀਂ ਠੀਕ ਹੈ ਜੀ, ਚਲੋ
ਚਲੋ ਖਿੱਚੋ ਖਿੱਚੋ ਖਿੱਚੋ
ਬਸ ਅੰਦਰ ਕੀ ਆ ਹੁਣ?
ਅੰਦਰ ਭਾਜੀ ਕੱਟੀ ਬਹੁਤ ਚੰਗੀ।
ਖਿੱਚੋ, ਕੋਈ ਫੋਟੋ ਖਿੱਚੋ ਦੀ।
ਆ ਜਾਓ ਆ ਜਾਓ ਕੈਮਰਾਮੈਨ ਜੀ, ਲਿਆਓ ਉਧਰ।
ਇਹਨੂੰ ਖੋਲ ਲਿਆ ਨੂੰ
ਲਓ ਜੀ,
ਕੱਟੀ ਵੇਖ ਤਸਵੀਰ, ਇਹ ਕੀ ਹਰਿਆਣਾ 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 ਨੂੰ ਪਰਾਂ ਕਰਦੀ ਫਿਰਦੀ।
ਯਾਰ ਕਮਾਲ ਹੋਈ ਪਿਆ।
ਹਾਂ, ਪਹਿਲਾਂ ਵੀ ਕੱਟੀ ਆ ਭਾਜੀ ਆ ਜੀ, ਤੇ
ਹੈਂ,
ਮਗਰ ਕੱਟੀ ਇਹਦੇ।
ਅੱਜ ਹੀ ਮੇਰੇ ਨਾਲ ਪਿੰਡੋਂ ਮੈਨੂੰ ਫੋਨ ਆਇਆ ਕਿਸੇ ਘਰੋਂ।
ਪਹਿਲਾ ਸੂਆ ਜੈਡ ਬਲੈਕ ਪਾਰੋ ਫੜਕਾਰੀ ਜੀ ਨਹੀਂ ਕੋਈ ਨਹੀਂ ਆ ਕੇ।
ਹਾਂਜੀ
ਆਹ ਲੋ ਤੋਰੋ ਤੋਰ ਪੱਲੂ ਤੋਰ ਕਰਾ ਦੇ।
ਲਓ
ਲਓ ਜੀ, ਨਿੱਕਾ ਸਿੰਘ ਵਾਲਾ ਜੀ।
ਭਾਜੀ, ਸਵੇਰੇ ਬੰਦੇ ਨੇ ਚੋਈ ਤੇ ਆਪਾਂ ਦੁਪਹਿਰੇ 12 ਵਜੇ ਕੱਟੀ ਪਾਸ ਕਰਕੇ ਲਿਆਂਦੀ। ਇਹਨੂੰ ਕਹਿੰਦੇ ਹਰਿਆਣਾ, ਇਹ ਹਰਿਆਣਿਓਂ ਘੱਟ ਵਾ। ਵੇਖੋ ਹਜੇ ਦੰਦਾਂ ਜੋ ਚੌਗੀ ਛਿੱਗੀ ਕੱਟੀ ਇਹ ਚੌਗੀ।
ਨਾ ਬਾਈ ਜੀ ਕਿੱਥੇ
ਵੇਖੋ ਭਾਜੀ ਥਣ ਕੱਟੀ ਦਾ, ਕੋਈ ਕੱਟੀ ਟਾਈਮ ਤੇ ਤੇ ਕੋਈ ਕੱਟੀ ਦੀਵਾਰ ਤੇ ਨਹੀਂ ਲੱਗੀ।
ਆ ਵੇਖੋ। ਨਹੀਂ ਨਹੀਂ, ਠੀਕ ਹੈ ਭਾਜੀ, ਠੀਕ ਆ। ਚੀਜ਼ਾਂ ਵੀ ਵਾਕਈ ਗੱਲ ਸਹੀ ਹੈ।
ਭਾਜੀ, ਕੱਟੀ ਵੀ ਮੇਰੇ ਪਿੰਡ ਦੀ ਆ, ਮੇਰੇ ਪਿੰਡੋਂ ਆਈ ਆ, ਮੈਂ
ਹੈ
ਅਲੀਵਾਲ ਦੀ ਕੱਟੀ,
ਅਲੀ ਵਾਲ ਦੀ ਕੱਟੀ ਆ।
ਅਲੀ ਵਾਲ ਦੀ ਗੱਡੀ
ਅਲੀਵਾਲ ਦੀ ਕੱਟੀ।
ਆਹੋ, ਤੇ ਮੇਰੇ ਪਿੰਡੋਂ ਆਈ ਆ।
ਬੱਲੂ ਆਪਣਾ ਅਲੀ ਦਾ ਜੰਪ ਵਾਲੀ ਆ,
ਇਹਨੂੰ ਲਿਆ ਕਮਾ ਕੇ
ਹਾਂਜੀ ਹਾਂਜੀ ਹਾਂਜੀ, ਅਲੀ ਵਾਲ, ਅਲੀ ਵਾਲ।
ਜੰਪ ਵਾਲੇ ਦਾ ਅਲੀ ਦਾ।
ਉਹ ਤੇ ਬੰਨ ਓਏ। ਭਾਜੀ ਇੱਧਰ ਵੇਖੋ, ਪਿਓਰ ਹਰਿਆਣਾ ਹਰਿਆਣਾ ਕਰਦੀ ਫਿਰਦੀ ਆ।
ਲਓ ਨਿੱਕਾ ਸਿੰਘ, ਬਿਲਕੁਲ ਪਿਓਰ ਹਰਿਆਣਾ ਹਰਿਆਣਾ ਹਰਿਆਣਾ।
ਮਗਰ ਕੱਟੀ, ਵੱਡੀ ਕੱਟੀ।
ਬੰਦ ਬੰਦ ਬੱਲੂ ਬੰਦ।
ਤੇ ਭਾਜੀ ਇਹਨੂੰ ਚੋਣ ਜ਼ਿਆਦਾ ਹੀ ਹੱਥ ਦੀ, ਜ਼ਿਆਦਾ ਹੀ ਹੱਥ ਦੀ।
ਚਲੋ ਕਰੋ ਫਰਮਾਨ ਦਾ ਫੁੱਲ, ਇੱਕੋ ਹੀ ਗੱਲ ਆ ਕਹਿੰਦਾ।
ਕੋਈ ਮਾਂ ਤਾਨ ਭਾਜੀ ਇੱਥੇ ਤੇ ਕਹਿ ਦਿੰਦੇ ਆ ਬਿਲਕੁਲ ਜੈਸ ਨੂੰ ਇੰਨਾ ਕੁ ਨਫਾ ਤੇ ਇੱਕ ਪੰਜ ਦੀ ਆਖ ਦਿੰਦੇ ਆ ਨਾ, ਆਪਾਂ ਕੱਟੀ ਦੇਣੀ ਆ 85,000 ਦੀ।
ਹਾਂ, ਬੱਲੇ ਬੱਲੇ, ਆ ਵੱਜ ਗਈ ਥਾਪੀ 80,000 ਦੀ।
80,000 ਦੀ ਭਾਜੀ, 80,000 ਦੀ ਥਾਪੀ ਵੱਜ ਗਈ ਆ।
ਉਦੋਂ ਕੱਟੀ ਪਾਈ ਨਾ 80,000 ਦੀ, ਮਾਨ ਕਰਤਾ ਸੀ 2002 ਚੋਂ ਕਰ ਦਾਂਗੇ।
ਹਾਂ, ਜਾਣ ਦੋ।
ਠੀਕ ਆ ਭਾਜੀ ਹੁਣ।
78,000 ਦੀ। ਬਸ ਠੀਕ ਆ, ਜਿਹੜਾ ਤੁਸੀਂ ਕਰੀ ਨਾ ਬਹੁਤ ਵਧੀਆ ਗੱਲ ਆ।
ਹਾਂਜੀ
ਬੰਨਿਆ ਅੰਦਰ।
ਹਾਂਜੀ ਹਾਂਜੀ, ਹਰ ਮਨੇ ਬਰੇ ਕਰਾ।
ਲੈ ਜਾ ਮੰਨਿਆ ਬਾਈ ਅੰਦਰ, ਗਾਵਾਂ ਵਾਲੇ ਪਾਸੇ ਆ ਜਾਓ ਗਾਵਾਂ ਦੇ।
ਵੇ ਭਾ, ਜਿਹੜਾ ਮੇਰਾ ਵੀਰ ਇਹਨੂੰ ਲੈ ਗਿਆ ਸੋ ਲੈ ਗਿਆ।
ਤੇ ਆਹ ਬਾਈ
ਤੇ ਇਹਦਾ ਬੱਚਾ ਵਿਖਾਲਦਾ ਇਹਦਾ।
ਤਾਜੀ ਕੱਟੀ, ਤਾਜੀ ਭਾਜੀ, ਦੋਂਦੀ ਵੱਛੀ,
ਬਾਈ ਪਹਿਲਾ ਸੂਆ
ਭਾਜੀ, ਇਹ ਜੋੜਾ ਸੀ ਇੱਕ ਜੋੜਾ ਬਹੁਤ ਟੌਪ ਦਾ ਸੀ
ਦੋਂਦੀ ਹੈ ਭਾਜੀ, ਅਜੇ ਪਿਓਰ ਬੱਚਾ।
ਤੇ ਦੋਂਦੀ ਯਾਰ ਬੱਚੀ ਵੇਖ ਕਿੰਨਾ ਦੀ ਕਮਾਲ ਵੇਖ ਜਿੱਦਾਂ ਦੇ ਇੱਧਰ ਵੀ ਚੱਲ ਜੇ ਪਤਾ, ਇੱਧਰ ਵੀ ਚੱਲ ਜੇ।
ਭੈਣ ਦੀ ਕੀ ਹੈ। ਕਿੰਨੇ ਕਿੰਨੇ ਟਾਈਮ ਲੈ ਜੂ?
ਹਾਂਜੀ
ਪਰ ਸੰਦੀਪ ਸਿੰਘ, ਵੱਛੀ ਵੇਗੀ ਆ, ਵੱਛੀ ਵੇਗੀ ਆ।
ਓਹੋ,
ਬੱਚੀ ਮੇਰਾ ਕੋਈ ਸੱਜਣ ਬੰਦਾ ਆ ਗਿਆ ਤਾਂ ਬੱਲੂ।
ਕਿੰਨੇ ਨਹੀਂ
ਹਾਂਜੀ,
ਵੱਛੀ ਵੇਚਤੀ 50,000 ਤੋਂ 2000 ਅੰਦਰ। ਝੂਠ ਨਹੀਂ ਮਾਰਨਾ, ਮੈਂ ਐਵੇਂ ਕਹੀ ਜਾਵਾਂ, ਸਵੇਰੇ ਮੈਨੂੰ ਫੋਨ ਇਹਦੇ ਆਈ ਜਾਣ ਵੱਛੀ ਵੇਗੀ ਆ।
ਤੇ ਮੇਰਾ ਨਾ ਸੱਜਣ ਕੋ ਬੰਦਾ ਆਂਦਾ ਮੈਂ ਖੜਨੀ ਖੜਨੀ, ਮੈਂ ਮਾਂ ਨਾਲ ਦੇਤੀ, ਮੈਂ ਤਾਂ ਲੈ ਜਾ,
ਪੈਸੇ ਆ ਗਏ।
ਸਭ ਕੁਝ ਹੋ ਗਿਆ ਭਾਜੀ।
ਚਲੋ ਚਲੋ,
ਮੈਂ ਪੈਸੇ ਸਭ ਕੁਝ ਆ ਗਿਆ।
ਪਰ ਵੇਖਰਾ ਕੈਮਰਾ ਮਾਰਦੇ, ਪਤਾ ਗੱਲ ਕੀ ਆ, ਕਹਿ ਦਿੰਦੇ ਆ ਲੋਕੀ ਭਿੰਦੇ ਹਣੀ ਨਿੱਕੀਆਂ ਲਿਆਉਂਦੇ, ਤਸਵੀਰਾਂ ਵੀ ਇੱਥੇ ਬੜੀਆਂ ਹੁੰਦੀਆਂ।
ਬਾਹਰ ਹੋ ਕੈਮਰਾ। ਪਰ ਇੱਕ ਗੱਲ ਆ, ਨਿੱਕੀ ਦਾ ਲੈ ਆਂਦੀ ਆ ਪਰ ਟਾਵੀਆਂ ਹੀ ਆਂਦੀਆਂ ਆ।
ਆਹੋ, ਵੇਖੋ ਭਾਜੀ, ਵੇਖੋ ਐਟਮ ਨਹੀਂ
ਬਾਹਰ ਬਾਈ ਜੀ ਰੱਖ ਕੇ ਬਹੁਤ
ਇੱਥੇ ਬੰਦੇ ਭਾਜੀ, ਚੰਗਾ ਹੀ ਨਾ ਦਾਣਾ।
ਬੰਦ ਉੱਥੇ। ਮੈਂ ਹੁਣ ਬਾਈ ਜੀ ਬਹਿ ਜਾ ਬਹਿ ਜਾ ਕਰਾ ਦਈਏ।
ਇੱਕ ਇੱਕ ਇਹੋ ਜਿਹਾ ਫੀਸ ਹੋਰ ਵੀ ਗਿਆ, ਹੋਰ ਦੇਤੀ।
ਅੱਛਾ ਚਲੋ ਕੋਈ ਨਹੀਂ, ਵੇਖੀ ਬਸ ਰਹਿਣੇ ਇੱਧਰ।
ਹਾਂਜੀ ਭਾਜੀ, ਇਹ ਵੇਗੀ ਇਹ ਵੱਛੀ ਭਾਜੀ, ਦੂਜੇ ਸੂਏ ਜੋ ਦਿਨ ਲੈਂਦੀ ਜੋ 5-6, ਤੇ ਠੰਡੀ ਧੀਰੀ ਬੜੀ ਜੋ, ਭਾਵੇਂ ਐਵੇਂ ਬੈਠੇ ਰਹੋ ਥੱਲੇ ਦੇ।
ਲੈ ਆ ਜਾਓ, ਇੱਧਰ ਆ ਜਾਓ। ਦੂਜਾ ਸੂਆ। ਹਾਂਜੀ, ਦਿਖਾ ਦਿਓ ਮਾੜਾ ਜਿਹਾ ਜੀ।
ਲੋ, ਬੜੀ ਯਾਦ ਬਰੀਡ ਵਾਲੀ ਠੰਡੀ।
ਲਓ ਜੀ, ਠੀਕ ਆ।
ਸਾਰੀਆਂ ਵੈਰਾਈਟੀਆਂ ਸਾਡੇ ਕੋਲ ਹੈਗੀਆਂ, ਅਸੀਂ ਨਹੀਂ ਭੁੱਲਦੇ।
ਹਾਂ, ਨਾ ਨਾ,
ਮੈਂ ਐਵੇਂ ਵੱਡੀਆਂ ਲਿਆਉਂਦੇ ਤੇ ਨਿੱਕੀਆਂ ਕਿੱਥੇ ਜਾਣੀਆਂ, ਉਹ ਵੀ ਭਿੰਦੇ ਦੇ ਘਰੇ ਆਉਂਦੀਆਂ।
ਨਿੱਕਿਆ ਨਿੱਕਿਆ ਵੀ ਇੱਥੇ ਭਿੰਦੇ ਘਰੇ ਆਣੀਆਂ ਹਾਂ।
ਸਾਰਿਆਂ ਨੇ ਭਾਜੀ ਪਤਾ ਨਹੀਂ ਨਿੱਕਾ ਵੀ ਹੋਣਾ ਵੱਡਾ।
ਜੇ 2.5 2.5 ਲੱਖ ਦੀ ਪੈਂਦਾ ਜੀ ਆਂਦੀ ਰਹੀ ਹੈ ਨਾ, 50,000 ਦੀ ਵੀ ਆਣੀ ਆ
ਭਾਜੀ, ਆ ਮੈਂ 2 ਲੱਖ ਦੀ ਵੇਚ ਛੱਡੀ ਦੀ ਆ, ਪਰ ਆਪਾਂ ਵੀਡੀਓ ਲਈ।
ਤੇ ਇੱਥੇ 8-10 ਦੀ ਗਾਵਾਂ ਵੀ ਆਣੀਆਂ।
ਬੜੀਆਂ ਚੰਗੀਆਂ ਆਉਣੀਆਂ ਭਾਜੀ।
ਹਾਂ, ਲੈ ਜੂ ਟਾਈਮ ਨਾ ਜੀ, 15 ਦਾ ਲੈ ਜੂ।
ਭਾਜੀ, 15 ਦਿਨ ਲੈ ਜੂ ਬੱਛੀ, ਦੁੱਧ ਪਾ ਜੂ 14-15 ਕਿਲੋ, ਬਰੀਡ ਚੰਗੀ ਬੈਠਦੀ।
ਆ ਜਾਓ ਆ ਜਾਓ ਆ ਜਾਓ।
ਉਦੋਂ ਭਾਈ ਤੋਕੜਾ ਕੰਪਨਾ ਆਇਆ, ਉਹ ਮਿੰਟੋ ਮਿੰਟ ਹੀ ਵੇਖ ਗਏ, ਇਦਾਂ ਹੀ ਵਿਕਿਆ, ਐ ਚੁਟਕੀ ਨਾਲ ਵਿਕਿਆ ਇਦਾਂ ਹੀ।
ਵੀਡੀਓ ਪੈਣ ਦੀ ਦੇਰ ਹੋਈ ਤੇ
ਅੱਛਾ ਚਲੋ, ਐਂ ਹੀ ਆ ਭਾਜੀ,
ਹਾਂ ਹਾਂ ਹਾਂ,
16-17 ਮਿੰਟ ਹੀ ਲੱਗੇ।
ਐਂ ਹੀ ਆ।
ਵੇਖੋ ਭਾਜੀ ਇਹਦੀ ਯਾਦ ਨਸਲ।
ਹਾਂਜੀ ਫਿਰ ਬੋਲੋ ਭਾਜੀ ਫਿਰ।
ਮੁੱਲ ਭਾਜੀ ਇਹਦਾ 45, 40,000 ਦੀ, ਹਜ਼ਾਰ ਇੱਕ ਹੋਰ ਛੋਟ। ਹੁਣ ਆ ਗਈ ਬੱਲੂ ਦੀ ਵਾਰੀ।
1000 ਤੇ ਹੋਰ ਬਟ ਬੱਲੂ ਛੱਡੋ ਪਰੇ ਹੁਣ।
ਨਹੀਂ ਭਾਜੀ, ਫਿਰ ਇਹ ਬੱਲੂ ਬੱਲੂ ਛੱਡਿਆ ਗਿਆ ਤੇ ਫਿਰ ਕਿੱਥੇ ਜਾਊ?
38
ਬੱਲੂ ਨਹੀਂ ਛੱਡਣਾ ਜੋ।
ਬੱਲੂ ਮਾਰਦੇ ਛਾਲ ਇਕੱਠੀ ਮੈਂ ਨਾ
ਹਾਂਜੀ,
ਇੱਕ ਇੱਕ ਗੱਲ ਭਾਜੀ, ਗੁੱਸਾ ਨਾ ਕਰਿਓ, 7 ਦਾ ਟਾਈਮ ਹੋ ਗਿਆ ਨਾ, ਤੇ ਵੇਖ ਲਓ ਮੇਰੇ ਕੋਲ ਬੈਠਾ
ਮਾਰਦੇ। ਹਾਂਜੀ ਹਾਂ, ਹੋ ਗਿਆ। ਇਹ ਪਿਆਰ ਆ,
ਬੈਠਾ ਨਾ ਬੱਲੂ।
ਇਹ ਪਿਆਰ ਆ ਭਾਜੀ,
ਬੱਲੂ ਕਿਤੇ 5 ਵਜੇ ਆਪਣੇ ਘਰ ਚੱਲ ਜਾਂਦਾ।
ਇਹ ਪਿਆਰ ਆ।
ਚੱਲ ਜਾਂਦਾ
ਹਾਂ, ਇਹ ਪਤਾ ਗੱਲ ਕੀ ਆ, ਇਹ ਪਿਆਰ ਆ।
ਹਾਂਜੀ, ਬਸ ਬਸ,
ਜੇ ਪਿਆਰ ਆ ਨਾ, ਐਵੇਂ ਦੇ ਕਮੈਂਟ ਆਉਂਦੇ।
ਭਾਜੀ।
ਹਾਂਜੀ।
ਕਮੈਂਟ ਤੁਸੀਂ ਗੁੱਸਾ ਨਹੀਂ ਕਰਦੇ?
ਤੇ ਭਾਈ ਨਹੀਂ ਨਹੀਂ ਭਾਜੀ, ਐਂ ਕਰਦੇ
ਨਹੀਂ, ਅਸੀਂ ਨਹੀਂ ਕਰਦੇ।
ਇੱਕ ਕਮੈਂਟ ਆਏ ਮੇਰੇ ਭਰਾ ਨੇ ਕੀਤਾ ਸੀ, ਬੜਾ ਸੋਹਣਾ ਕੀਤਾ ਸੀ, ਪਤਾ ਕੀ ਲਿਖਿਆ ਸੀ?
ਹਾਂਜੀ,
ਤੁਸੀਂ ਗੁੱਸਾ ਨਾ ਕਰਿਆ ਜੀ।
ਨਹੀਂ
ਮੈਂ ਨਹੀਂ ਕਰਦਾ
ਉਹ
ਨਹੀਂ ਨਹੀਂ।
ਹੁੰਦਾ।
ਕਹਿੰਦਾ ਕਿ ਬੱਲੂ ਤੇ ਮੋਗਲੀ
ਉਹ ਭਾਜੀ ਕੀਤਾ ਸੀ
ਆਹ
ਹਨਾ ਤੇ ਆਪਾਂ ਵਾਕਈ ਤੁਸੀਂ ਉਹ ਤੁਹਾਡਾ ਪਿਆਰ ਬੱਲੂ ਤੇ ਮੋਗਲੀ ਦਾ ਪਿਆਰ ਆ ਤੁਹਾਡਾ।
ਇੱਕ ਵੀਰ ਨੇ ਕਿਹਾ ਜੇ ਬੱਲੂ ਕਿਤੇ ਚਲ ਗਿਆ ਨਾ ਹਾਂਜੀ, ਮੋਗਲੇ ਭਾਜੀ, ਕੋਈ ਗੱਲ ਹੀ ਨਹੀਂ,
ਭਾਜੀ ਇਹ ਲੋਕ ਇੱਕ ਮਿੰਟ ਗੱਲ ਸੁਣਿਓ ਜੀ।
ਹਾਂਜੀ
ਹੁਣ ਬਾਈ ਭਿੰਦਾ ਵੀਰ ਕਰਦਾ ਵਪਾਰ, ਮੈਂ ਕਰਦਾ ਦਲਾਲੀ, ਠੀਕ ਆ।
ਹਾਂ,
ਸਾਰੇ ਜਿਹੜੇ ਜਿਹੜੇ ਨਾ ਦਲਾਲ ਆਪਣੇ ਆਪਣੇ ਘਰੋਂ ਚਲ ਗਏ ਆ। ਆਹ ਗੱਲ ਹੈਗੀ ਪਿਆਰ ਦੀ, ਪਿਆਰ ਦੀ।
ਪਿਆਰ ਦੀ
ਕਿਤੇ ਕਿਤੇ ਲੋਕੀ ਮੈਨੂੰ ਆਂਹਦੇ ਤੇਰੀ ਭਿੰਦੇ ਨਾਲ ਭਿਆਲੀ ਆ, ਤੂੰ ਭਿੰਦੇ ਕੋਲ ਰਾਤ ਲੈਂਦਾ, ਪਰ ਅੱਜ ਤੋਂ ਬਾਅਦ ਮੇਰੀ ਭਿੰਦੇ ਨਾਲ ਇਕੱਲੇ ਦਾ ਮਾਲ ਆ, ਭਲਾ ਕੋਈ ਮਾਲ ਲੈਣਾ ਮੈਂ ਆ।
ਤੇ
ਤੇ ਸਾਰੀ ਗੱਲਬਾਤ ਭਿੰਦੇ ਦੀ ਆ,
ਲੈਣੀ ਆ ਮੈਂ ਕਦੇ ਨਾ ਨਹੀਂ ਭਾਜੀ ਇਹਨੂੰ ਕੀਤੀ। ਕੱਲ੍ਹ ਬੱਲੂ ਪਤਾ ਕਹਿੰਦਾ ਸੀ, ਆਹ ਵੱਡੀ ਮਹੀਂ ਤੇ ਕਹਿੰਦਾ ਸੀ ਲੈ ਕੇ ਜਾਣਾ।
ਉਧਰ ਮੈਂ ਬਾਈ ਨੂੰ ਕਿਹਾ, ਮੈਂ ਬਾਈ ਜੀ ਬੱਲੂ ਨਹੀਂ ਆਇਆ। ਮੈਂ ਕਿਹਾ ਬਾਈ ਜੀ ਬੱਲੂ ਨਹੀਂ ਆਇਆ ਬਣਾਉਣੇ। ਨਹੀਂ, ਨਹੀਂ ਕਹਿੰਦਾ, ਬੱਲੂ ਆਊ ਫੇਰ ਵੀਡੀਓ ਬਣਨੀ।
ਕਿਤੇ ਮਜਬੂਰੀ ਹੋਵੇ ਤੇ ਫਿਰ ਵੱਖਰੀ ਗੱਲ।
ਉਹ ਮਜਬੂਰੀ ਹੋਵੇ ਵੱਖਰੀ ਗੱਲ ਆ।
ਉਹ ਗੱਲ ਵੱਖਰੀ ਗੱਲ।
ਬਾਕੀ ਕਰ ਦਿਓ ਮਾਣ ਤਾਣ ਵੱਛੀ ਚੋਂ।
ਐਂ ਹਾਂਜੀ। ਕਰ ਦੇ।
ਜਿਹੜਾ 37,000 ਦੀ ਭਾਜੀ ਹਾਂ ਨਾ ਦੇ ਦਾਂਗੇ ਹੁਣ।
ਆ ਗਈ ਦਾ।
ਬਸ।
ਉਹ 36,000 ਦੀ।
ਉਹ 35,000 ਦੀ ਜਾਣ ਦੋ ਬਸ।
ਉਹ ਯਾਰ ਜਾਣ ਦਾ ਨਹੀਂ।
ਇੱਕ ਗੱਲ ਹੈਗੀ ਆ ਭਾਜੀ, ਜਿੰਨਾ ਕੋ ਆਈ ਆ ਨਾ, ਉਹਨਾਂ ਕਹਿਣਾ ਵੀ ਤੁਸੀਂ ਕੀਤਾ ਕੀ ਆ।
ਉਹ ਚੱਲ ਕੋਈ ਨਹੀਂ ਯਾਰ।
ਚੱਲ ਕੋਈ ਨਹੀਂ।
ਤੇ ਇੰਨੇ ਦੀ ਆਪ ਪੈਂਦੀ।
ਉਹ ਕੋਈ ਨਹੀਂ।
ਚੱਲ ਕੋਈ ਨਹੀਂ।
ਕੋਈ ਗੱਲ ਨਹੀਂ।
ਕੁਛ ਨਹੀਂ ਹੁੰਦਾ, ਇਹ ਪਿਆਰ ਬੱਲੂ ਤੇ ਮੋਗਲੀ ਦਾ।
ਚਲੋ ਠੀਕ ਆ।
ਆਹ ਸੂਈ ਭਾਜੀ ਮਹੀਨੇ ਦੀ। ਆਹ ਭਾਜੀ ਮਹੀਨੇ ਦੀ ਸੂਈ ਤੇ ਮਗਰ ਇਹਦੇ ਵੱਛੀ ਆ, ਉਹ ਵੀਰ ਵੱਛੀ ਵਿਖਾਲ ਦੇ ਪਹਿਲਾਂ।
ਆਹ
ਆਓ ਖਾਓ, ਉਹ ਬੈਠੀ।
ਹਾਂਜੀ, ਤੇ ਭਾਜੀ ਦੁੱਧ ਜੋ ਇਹਦੇ ਥੱਲੇ 12 ਲੀਟਰ।
12 ਕਿਲੋ?
12 ਕਿਲੋ।
12 ਕਿਲੋ ਦੁੱਧ ਆ।
ਭਿੰਦਰ, ਜਿਹੜੀ ਕੱਟੀ ਸੀ ਤਿਆਰ ਹੋ ਗਈ ਆਪਣੀ?
ਉਹ ਭਾਜੀ ਉਹ ਅੰਦਰ ਬੱਧੀ ਆ।
ਨਹੀਂ, ਬੜਾ ਖੁੱਲ੍ਹਾ ਲੈ ਕੋਈ ਔਰ ਥੋੜੇ ਟੱਕ ਲਾ ਦੇਣੇ।
ਨਹੀਂ, ਥੋੜਾ ਖੁੱਲ੍ਹਾ ਕਰ ਗਈ। ਲਾਏ ਮੈਂ ਬੜੇ, ਚਲੋ ਕੋਈ ਨਾ।
ਭਾਜੀ, ਇਹਦੇ 12 ਕਿਲੋ ਦੁੱਧ ਆ ਭਾਜੀ, ਚੋਣ ਚਾਣ ਬਹੁਤ ਚੰਗੀ ਇਹਦੀ।
ਸਵੇਰੇ ਭਾਜੀ ਲਿਆ ਕੇ ਚੋਈ ਜੋ।
ਝੁੰਗੀ ਆ ਗਈ ਕਿ ਮੀਣੀ?
ਮੀਣੀ।
ਮੀਣੀ, ਮੀਣੀ, ਮੀਣੀ।
ਲੇਵਾ ਵੇਖੋ ਭਾਜੀ, ਸਵੇਰੇ ਲਿਆ ਕੇ ਚੋਈ ਜੋ ਘਰ।
ਬਸ ਠੀਕ ਆ।
ਇੱਕ ਗੱਲ ਭਾਜੀ ਇਹਦੀ ਹੋਰ ਸੁਣੋ, ਆਹ ਵੇਖੋ, ਇੱਧਰ ਵੇਖੋ ਨਜ਼ਾਰਾ ਇਹਦਾ, ਆਹ ਵੇਖੋ ਚੀਜ਼ਾਂ। ਤੇ ਲੋਕੀ ਸਿੰਗਾਂ ਵਾਲੀ ਤੋਂ ਡਰਦੇ, ਮੈਂ ਸਿੰਗਾਂ ਵਾਲੀ ਤੋਂ ਨਹੀਂ ਡਰਦਾ।
ਨਹੀਂ ਡਰਦੇ।
ਮੈਂ ਪੁੱਛ ਕੇ ਲੈਣਾ ਭਾਜੀ ਸਿੰਗਾਂ ਵਾਲੀ।
ਬਲੇ।
ਭਾਜੀ ਇਹਦਾ ਕੀ ਲੈਣਾ? ਇੱਧਰ ਵੇਖੋ, ਆਹ ਤੇ ਵੱਛੀ।
ਲੈ, ਲੈ, ਚੱਲ ਇੱਧਰ
ਆ ਜਾਓ, ਆ ਜਾਓ,
ਤੇਜ਼ ਹੋ ਗਈ ਭਾਜੀ, ਮਗਰ ਇਹਦੇ ਵੱਛੀ ਆ ਤੇ 12 ਕਿਲੋ ਦੁੱਧ ਜੋ। ਤੇ ਇੱਕ ਹੋਰ ਗੱਲ ਜੋ, ਸਵੇਰੇ ਲਿਆ ਕੇ ਚੋਈ ਜੋ ਘਰ।
ਅੱਛਾ।
ਹਾਂ, ਇਹ ਬੋਲੋ। ਕੋਈ ਟਾਈਮ।
ਆ ਜੇ ਲਾਸਟ ਪੀਸ ਹੀ ਆ।
ਬਿਲਕੁਲ ਜਾਇਜ਼।
ਆ ਜਾਓ ਭਾਈ, ਬੋਲੋ।
ਭਾਜੀ, ਕਰਮਾਂ ਵਾਲੀ ਹੁੰਦੀ ਆ ਮੀਣੀ ਗਾਈ।
ਹੁੰਦੀ ਆ।
ਕਿਤੇ ਕਿਤੇ ਲੱਭਦੀ ਆ। ਮੁੱਲ ਇਹਦਾ 30,000 ਆ, ਗਾੜੀ ਬੱਲੂ ਜਿੱਥੇ ਮਰਜ਼ੀ ਵੇਚ ਦੇ। ਇਹਨੂੰ ਨਾ ਨਹੀਂ ਬੱਲੂ ਲਿਆ।
ਬੱਲੂ ਦੱਸ ਦੇ ਵੀ ਯਾਰ, ਆਪੇ ਮੈਂ ਵੀ ਨਹੀਂ ਘਟਾਣੇ।
ਅਜੇ ਤੁਸੀਂ ਘਟਾਉਣੇ?
ਨਹੀਂ ਘਟਾਣੇ। ਉਹ ਉਹੀ ਸੱਚਾਈ, ਇੱਥੇ ਹੱਥ ਰੱਖ ਕੇ।
ਇੰਨਾ ਕੁ ਨਫਾ ਲੈ ਕੇ ਬੱਲੂ ਵੇਚ ਦੇ।
ਇੱਥੇ ਹੱਥ ਰੱਖ ਕੇ ਸੱਚਾਈ।
25,000 ਦੀ ਦੇ ਦਾਂਗੇ ਭਾਜੀ।
ਬਸ ਠੀਕ ਹੈ, ਜਾਣ ਦੋ।
2000 ਦਾ ਮਾਨ, 23 ਦੀ ਦੇ ਦਾਂਗੇ। ਦੱਸ ਸੰਦੀਪ ਸਿਆਂ, ਕਿੱਥੋਂ ਮਿਲ ਜੂ 12 ਕਿਲੋ ਵਾਲੀ ਵੱਛੀ?
12 ਕਿਲੋ ਵਾਲੀ ਮੇਰਾ ਦਿੱਤਾ।
ਬੜੇ ਖੁਸ਼ ਹੁੰਦੇ ਹੋਣੇ ਬੱਲੂ ਤੇ ਮੋਗਲੀ।
ਭਾਜੀ, ਇਹ ਗੱਲ ਹੈਗੀ ਆ ਤੇ ਭਾਜੀ, ਦੁਨੀਆ ਦੇ ਲੈ ਕੇ ਨਾ ਖੁਸ਼ ਰਹੋ, ਕਿਹੜੀ ਗੱਲਬਾਤ ਆ, ਕਮਾਈ
ਇੱਥੇ ਵੇਖੋ, ਆਪਣਾ ਪਤਾ ਗੱਲ ਕੀ ਆ?
ਹਾਂਜੀ।
ਆਪਣਾ ਤਾਂ ਇਹੀ ਕੰਮ ਆ।
ਬਸ।
ਐ ਫੁੱਲ ਨਜ਼ਾਰੇ ਲਈਦੇ ਆ।
ਨਹੀਂ, ਨਹੀਂ, ਬਸ ਨਹੀਂ, ਭਾਜੀ, ਨਜ਼ਾਰੇ ਲੈਣੇ ਆ।
ਟੋਰ ਨਾਲ ਕੰਮ ਕਰਨਾ।
ਕੱਲ੍ਹ ਇੱਕ ਭੈਣ ਨੇ ਮੈਨੂੰ ਫੋਨ ਕੀਤਾ ਸੀ ਖੰਨਿਓਂ, ਵੀਰ ਛੋਟੇ ਛੋਟੇ ਬੱਚੇ ਮਹੀਂ ਲੈਣੀ ਆ। 55,000 ਦੀ ਨਾੜੂ ਤੇ ਬੱਚਾ ਸੀ, ਇਹਨਾਂ ਨਾਲ ਸਿੰਗ ਸਵੇਰੇ ਘਲਾਤੀ ਉਹਨੂੰ।
ਹਾਂ।
ਖੰਨੇ ਲੱਦ ਕੇ ਸਵੇਰੇ ਸਵਖਤੇ ਘਲਾਈ ਇੱਕ। ਫੇਰ ਕੀ ਭਾਅ ਜੇ ਨਹੀਂ।
ਤੇ ਇੱਕ ਗੱਲ ਹੋਰ ਸੁਣੋ।
ਹਾਂਜੀ।
ਜੇ ਤੁਹਾਨੂੰ ਮੇਰੇ ਪ੍ਰੇਮ ਸੀ ਨਾ, ਤੇ ਮੇਰੇ 7 ਵਜੇ ਪਏ ਆ।
ਭਾਜੀ ਆਪਾਂ ਮੈਂ ਕਿਹਾ ਬਣਾਉਣੀ।
ਅੜੀ ਕਰਦੇ ਕਿ ਨਹੀਂ? ਬੱਲੂ ਜਗਾਇਆ ਨਾ, ਉਧਰ ਮਾਮੇ ਹੋਣਾਂ ਨੇ ਬਣਾਈ ਆ ਤੇ ਬਾਈ ਉਧਰ ਫੌਜੀ 3 ਸਾਰੇ ਲਾਈਟਾਂ।
ਫੌਜੀ ਆ, ਫੌਜੀ ਨੂੰ ਫੋਨ ਕੀਤਾ, ਵੱਡੀਆਂ ਲਾਈਟਾਂ ਭਾਜੀ
ਜੇ ਪ੍ਰੇਮ ਸੀ ਤਾਂ ਹੀ ਸੀ ਨਾ। ਤੇ ਨਹੀਂ ਤੇ ਫਿਰ ਮੇਰੀ ਵੀ ਮਜਬੂਰੀ ਬਣ ਗਈ ਨਾ।
ਬਸ, ਬਸ।
ਪਰ ਹੁਣ ਐਂ ਹੀ ਬਣਾਇਆ ਕਰਾਂਗੇ ਆਪਾਂ।
ਕੋਈ ਗੱਲ
ਨਹੀਂ, ਨਹੀਂ, ਲਾਈਟਾਂ ਹੋਰ ਲਾਵਾਂ।
ਮਜਬੂਰੀ ਤੇ ਬਣਾਇਆ ਕਰਾਂਗੇ। ਨਹੀਂ, ਲਾਈਟਾਂ ਕੋਈ ਨਹੀਂ, ਆਪਾਂ
ਤੋਹਫਾ ਹੈ ਭਾਜੀ, ਵੇਖ ਲਓ।
ਬਾਕੀ
ਦੋਂਦਾ ਬੱਚਾ ਹੈ ਭਾਜੀ।
ਚਲੋ ਕੋਈ ਨਹੀਂ, ਲੈਣੇ ਕਰਨ ਦੋ। ਆ ਜਾਓ ਆ ਜਾਓ, ਆ ਜਾਓ ਕਰੋ।
ਉਹਨੂੰ ਲੈਣੀਆਂ ਦਵੇ। ਬੱਲੂ ਭਾਜੀ ਆ, ਮੈਂ ਤੇ ਕਹਿੰਦਾ ਵੀ ਲੈ ਕੇ ਨਿਕਲਣੀ ਆ। ਮੈਂ ਕਿਹਾ ਬੱਲੂ ਲੈ ਲਾ।
ਬੱਲੂ ਨੇ ਵੇਖੀ।
ਮੈਂ ਕਿਹਾ ਮੈਂ ਪਿੰਦਾ ਮਹੀਂ ਲੈ ਕੇ ਜਾਣੀ, ਜੋ ਮਰਜ਼ੀ ਕਰ ਆਪਣੀ।
ਚਲੋ ਕੋਈ
ਤੇ ਪਰ ਲੈਣ ਦੀ ਰੱਬ ਦੀ ਕਿਰਪਾ ਨਾਲ ਬਹੁਤ ਚੰਗੀ।
ਕਈ ਭਾਜੀ ਮਹੀਆਂ ਦੇ ਥੱਲੇ ਆ, ਮਹੀਂ ਦੀ ਤੇ 3 ਕਿਲੋ ਭਾਜੀ ਗਾੜੀ ਆ।
3 ਕਿਲੋ ਮੈਂਹ ਦੇ ਗਾੜੀ ਦੁੱਧ।
ਚਲੋ ਕੋਈ ਨੀ। ਲਓ ਮੌਜਾਂ ਤੇ ਬੋਲੋ ਨੰਬਰ।
ਨੰਬਰ ਪਿੰਡ ਹੈਗਾ ਜੋ ਆਪਣਾ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗੇ ਅਲੀਵਾਲ ਦੇ ਤੇ ਦਾਲਮ ਦੇ ਤੇ ਕਿਲੇ ਦੇ ਤੇ ਬੀਲੀਵਾਲ ਦੇ।
ਦਾਲਮ। ਹਾਂ।
ਤੇ ਮਾਲ ਹੁੰਦਾ ਡੇਲੀ 24 ਘੰਟੇ। ਨੰਬਰ ਹੈਗਾ 95924 ਤੇ 27529, 95924 ਤੇ 27529। ਫੋਨ ਆਪਣਾ 24 ਘੰਟੇ ਖੁੱਲਾ ਹੁੰਦਾ ਤੇ ਮਾਲ ਚੰਗੇ ਤੋਂ ਚੰਗਾ ਤੇ ਮਾੜੇ ਤੋਂ ਮਾੜਾ।
ਫੋਨ ਤੇ 24 ਘੰਟੇ ਖੁੱਲ੍ਹਾ ਰਹਿੰਦਾ, ਜਦੋਂ ਮਰਜ਼ੀ ਫੋਨ ਕਰੋ।
24 ਘੰਟੇ ਖੁੱਲਾ, ਕੋਈ ਇੱਥੇ ਬੰਦ ਨਹੀਂ ਕਰਨਾ,
ਹਾਂ, ਜਦੋਂ ਮਰਜ਼ੀ ਗੱਲਬਾਤ ਕਰੋ।
ਹਾਂਜੀ,
ਉਹ ਕੰਮ ਹੀ ਹੋ ਜਿਹਾ।
ਆਹ ਕੰਮ ਹੀ ਹੋ ਗਿਆ।
ਬਿਲਕੁਲ ਬਿਲਕੁਲ ਭਾਜੀ।
ਦੂਜਾ ਨੰਬਰ ਨਹੀਂ ਬੋਲਣਾ,
ਤੇ ਉਹ ਹੈਗਾ 76819 ਤੇ 27529, 76819 ਤੇ 27529 ਆ ਭਾਜੀ। ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਰ ਦੋ ਫਿਰ ਤੂੰ ਕਮੈਂਟ ਵਾਹ।
ਸਤਿ
ਕਮੈਂਟ ਭਾਜੀ ਚੰਗੇ ਚੰਗੇ ਕਰੋ, ਭਾਵੇਂ ਮਾੜੇ ਕਰੋ, ਕਰੋ ਜ਼ਰੂਰ, ਤੇ ਵੀਡੀਓ ਵੱਧ ਤੋਂ ਵੱਧ ਵੇਖੋ, ਤੇ ਕਿਉਂਕਿ ਇਹ ਵੀਰਾਂ ਨੇ ਦੱਸਣਾ ਵੀ ਚੰਗੀਆਂ ਕਿ ਮਾੜੀਆਂ ਵਾ।
ਹਾਂ, ਬਸ ਬਸ।
ਅਸੀਂ ਤੇ ਆਪਣੇ ਵੱਲੋਂ ਪੂਰੀ ਵਾਹ ਲਾਤੀ ਆ, ਹੁਣ ਗਾੜੀ ਮਾਲਕ ਦੇ ਹੱਥ ਵੱਸ ਵਾ।
ਵੇਖੋ ਮੇਰੀ ਸੁਣੋ ਗੱਲ ਭਲਾ, ਉਹੀ ਗੱਲ ਆ ਫੇਰ ਆ ਗਿਆ।
ਹਾਂਜੀ
ਮਿਹਨਤ ਬੜੀ ਲੱਗਦੀ ਆ ਤੇ ਇਹਨਾਂ ਭਰਾਵਾਂ ਦੀ ਤੇ ਖਿੱਚ ਕੇ ਕੰਮ ਕਰਦੇ ਨੇ।
ਭਾਜੀ, ਤੁਸੀਂ ਕਹਿਣਾ ਆ ਤਾਜੀ ਮਹੀਂ ਸੂਈ ਆ ਨਾ, ਤੇ ਤੱਤੇ ਪਾਣੀ ਪਾ ਪਾ ਕੇ ਟਾਕੀ ਮਾਰੀ ਆ।
ਕਰਦਿਆਂ ਕਰ ਬੱਲੂ ਤੇ ਮੋਗਲੀ ਕਮੈਂਟ ਜ਼ਰੂਰ ਕਰਨਾ ਹੈ, ਹੋਰ ਭਲਾ ਤੁਸੀਂ ਕਰਿਆ ਨਾ ਕਰਾਇਆ।
ਬਸ ਬਸ, ਜ਼ਰੂਰ ਜੀ, ਕੋਈ ਗੱਲ ਨਹੀਂ ਭਾਜੀ।
ਕੋਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।